ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਦਾਤਾ ਮੇਰੇ ਚੜ੍ਹਦੀਆਂ ਕਲਾਂ 'ਚ ਰੱਖੀ। ਜਿਹੜੇ ਵੀ ਇਸ ਸਮੇਂ ਵੀਡੀਓ ਦੇਖ ਰਹੇ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਦਿਨ ਦੁੱਗਣੇ ਰਾਤ ਚੌਗੁਣੀ ਤਰੱਕੀਆਂ ਬਖਸ਼ੀ। ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਾਰਿਆਂ ਦੀ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰਦੀ ਮੇਰੇ ਮਾਲਕ, ਕਿਰਪਾ ਕਰਦੀ ਸਾਰਿਆਂ ਤੇ, ਮੇਰੀ ਦਿਲੋਂ ਅਰਦਾਸ ਹੈ। ਲਓ ਜੀ, ਗੱਲ ਇੱਦਾਂ ਵੀ ਤਕਰੀਬਨ ਹੁਣ ਹਾਂ ਕੱਲ੍ਹ ਕੱਲ੍ਹ ਦੁਪਹਿਰ ਦੀ ਸਾਡੀ ਉਹ ਹੋਈ ਹੋਈ ਆ ਖਰਾਬ ਮਸ਼ੀਨ।
ਜੀ।
ਬੋਰ ਆ ਸਾਡਾ ਖੜ੍ਹਦਾ ਜਾਂਦਾ, ਖੜ੍ਹੀ ਹੋ ਜਾਂਦਾ, ਖੜ੍ਹੀ ਹੋ ਜਾਂਦਾ, ਪਤਾ ਨਹੀਂ ਕਿਆ ਪੰਗਾ ਪਿਆ ਵਾ, ਕਿਆ ਨਹੀਂ ਪਿਆ ਹੋਇਆ ਹੈ। ਮੈਂ ਪਤਾ ਨਹੀਂ ਹੁਣ ਰੱਬੇ ਜਾਣਦਾ ਵੀ ਕਦੇ ਮੈਂ ਮੇਰੀ ਮਤਲਬ ਮੈਂ ਮੈਂ ਬਿਆਨ ਹੈ ਜਿਹੜੇ ਦੇ ਨਹੀਂ ਸਕਦਾ ਮੈਂ ਉਸ ਪ੍ਰਤੀ ਵੀ ਕਿਹੜੇ ਬਿਆਨ ਦੇ ਦੇਵਾਂ ਮੈਂ, ਔਖਾ ਹੋਇਆ ਵਾ ਕੰਮ। ਕਦੇ ਕਿਧਰੇ 'ਤੇ ਕੋਈ ਮਾੜੀ ਖਬਰ, ਕਦੇ ਕਿਧਰੇ 'ਤੇ ਕੋਈ ਮਾੜੀ ਖਬਰ ਜੀ, ਇੱਕਣਾ ਪੁੱਠੇ ਸਿੱਧੇ 'ਚ ਪਤਾ ਨਹੀਂ ਕਿਆ ਹੈ। ਤਿੰਨ ਚਾਰ ਦਿਨਾਂ ਦੇ ਵਿੱਚ ਜਿੱਦਾਂ ਜਿੱਦਣ ਦਾ ਬੋਰ ਲਾਇਆ ਉੱਦਣ ਦਾ ਹੋਈ ਜਾ ਰਿਹਾ ਹੈ। ਹੁਣ ਕਿਆ ਕਰੀਏ। ਉੱਧਰ ਜਿਹੜੀ ਮੈਂ Positive Talk ਦੇ ਉੱਪਰ ਵੀਡੀਓ ਬਣਾ ਰਿਹਾ ਜੀ, ਉਹਦੇ ਵਿੱਚ ਜਿਹੜਾ ਮਿਊਜ਼ਿਕ ਲਾਉਂਦਾ ਮੈਂ ਬੈਕਗਰਾਊਂਡ 'ਤੇ, ਉਹ ਕਾਪੀਰਾਈਟ ਆਈ ਜਾਂਦਾ ਹੈ, ਉਹ ਨਹੀਂ ਲੱਭ ਰਿਹਾ ਬੈਕਗਰਾਊਂਡ ਮਿਊਜ਼ਿਕ। ਉਹ ਬੈਕਗਰਾਊਂਡ ਮਿਊਜ਼ਿਕ ਨੇ ਹੀ ਉਹ ਵੀਡੀਓ ਨੂੰ ਜਾਨ ਦੇਣੀ ਉਹਦੇ ਜਿਹਦੇ ਵਿੱਚ ਕਿ ਮੈਂ ਕਰਨ ਐਕਟਿੰਗ ਕੀਤੀ ਵੀ, ਦੋ ਚਾਰ ਬੰਦਿਆਂ ਨੇ ਹੋਰ ਐਕਟਿੰਗ ਕੀਤੀ ਵੀ ਆ। ਬਹੁਤ ਵਧੀਆ ਵੀਡੀਓ, ਸਾਰੇ ਜਣੇ ਜ਼ਰੂਰ ਦੇਖਿਓ। ਇੱਕ ਦੋ ਦਿਨਾਂ ਦੇ ਵਿੱਚ ਛੱਡਣੀ ਆ ਉਹ, ਤੁਹਾਨੂੰ ਮਤਲਬ ਕਿ ਸਮਝ ਲਓ ਐਡ ਲਾ ਲਓ, ਉਹਦੀ ਪ੍ਰਮੋਸ਼ਨ ਕਰ ਰਹੇ ਹਾਂ ਚੈਨਲ ਦੇ ਉੱਪਰ। ਅਤੇ ਅੱਜ ਪੂਰਾ ਦੁਪਹਿਰ ਹੋਈ ਵੀ ਹੈ, ਪੂਰੇ ਦੁਪਹਿਰ ਦੇ ਵਿੱਚ ਸ਼੍ਰੀਮਤੀ ਅਤੇ ਇਹਦੀ ਦਰਾਣੀ ਦੋਨੇ ਹੋ ਗਈਆਂ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਵੈਸੇ ਸਰਦਾਰ ਜੀ ਦੀ ਗੱਲ ਬਿਲਕੁਲ ਸਹੀ ਆ ਬਈ ਸਮਝ ਨਹੀਂ ਆਉਂਦੀ ਹਨਾ ਵੀ ਚੀਜ਼ਾਂ ਵਿਗੜੀ ਜਾਂਦੀਆਂ ਬਈ ਜਿੱਕਣਾ ਇਹਨਾਂ ਨੇ
ਹੂੰ
ਬੋਰ ਹੀ ਨਹੀਂ ਸਿਰੇ ਚੜਦਾ ਜਿਹੜਾ।
ਦੱਸਿਆ। ਹਾਂ, ਉਹੀ ਤਾਂ ਗੱਲ ਆ, ਕਿੰਨੇ ਦਿਨ ਹੋ ਗਏ ਬਈ ਉੱਥੇ ਆਪਣਾ ਬੋਰ ਹੁੰਦੇ ਨੂੰ ਹਨਾ।
ਆਪਣੀ ਵੀ ਮੇਰੇ ਕਿੰਨੇ ਦਿਨ ਹੋ ਗਏ ਵੀ ਸਾਡੀ ਚਿਮਨੀ ਖਰਾਬ ਹੋਈ ਹੋਈ ਹੈ।
ਹੂੰ ਜੀ, ਇਹ ਡੰਡੇ ਨੂੰ ਤਾਂ ਆਏ ਪੜਦੇ ਵਾਲੇ ਨੂੰ ਤਾਂ ਸਾਲ ਹੀ ਹੋ ਗਿਆ।
ਆ ਡੰਡਾ ਤਾਂ ਮੈਂ ਕਹਿੰਦੀ ਸਾਲ ਹੀ ਹੋ ਗਿਆ ਪਰਦੇ ਵਾਲੇ ਨੂੰ,
ਇਹ ਪਰਦੇ ਦੀ ਗੱਲ ਕਰਦੇ ਹਾਂ ਜੀ, ਵੀ ਆਹ ਪਰਦਾ ਨਹੀਂ ਲਾਇਆ ਹੈਗਾ।
ਹਾਂ, ਤੇ ਜ਼ਰੂਰੀ ਆ ਸਰਦਾਰ ਜੀ, ਕਿਆ ਦੋ ਮਿੰਟ ਦਾ ਕੰਮ ਆ।
ਚਿਮਨੀ ਨੂੰ ਹੋ ਗਿਆ ਮਹੀਨਾ।
ਹੋਰ ਨਿੱਕੇ ਮੋਟੇ ਹੈਗੇ ਆ ਕੰਮ, ਚਲੋ ਅਸੀਂ ਕਿਆ ਕਰੀਏ ਹੁਣ ਨਾ, ਬੰਦਾ ਬੋਲ ਬੋਲ ਥੱਕ ਜਾਂਦਾ, ਘਰ ਦੇ ਵਿੱਚ ਨਹੀਂ ਚੱਲਦਾ ਇਹ।
ਤੁਸੀਂ ਮੁੱਦੇ ਪਰ ਆਓ, ਮੇਰੇ ਤੇ ਗੱਲ ਛੇੜ ਹੋ ਗਈ ਹੋਰ ਵੀ ਤੁਹਾਨੂੰ ਪਤਾ ਤਾਂ ਚੱਲੇ ਰਿਹਾ ਵੀ ਹੁਣ ਕਿੰਨਾ ਆਲੇ ਦੁਆਲੇ ਪੰਗਾ ਜਿਹਾ ਪੈ ਰਿਹਾ। ਅੱਜ ਕਿੱਥੇ ਚੱਲੀਆਂ ਤੁਸੀਂ?
ਅੱਜ ਆਪਾਂ ਚੱਲੇ ਆ ਜੀ ਆਪਣੇ ਜੈਸਮੀਨ ਕੋਲ ਨੂੰ, ਜੈਸਮੀਨ ਦੇ ਸਹੁਰੇ ਚੱਲੇ ਆ ਜੀ ਅਸੀਂ।
ਜੈਸਮੀਨ ਦੇ ਸਹੁਰੇ।
ਅੱਛਾ,
ਤੇ ਉੱਥੇ ਵੀ ਉਹਦੀ ਸੱਸ ਦੇ ਸੱਟ ਵੱਜੀ।
ਸੱਟ ਵੱਜੀ?
ਹਾਂ,
ਹੋਰ ਤੁਹਾਡੀ ਕੁੜਮਣੀ
ਤੇ ਉਹਨਾਂ ਦੀ ਆਪਾਂ ਲੈਣ ਚੱਲੇ ਆ ਜੀ ਖਬਰ,
ਓਕੇ।
ਤੇ ਉਹ ਸੱਟ ਕਿਵੇਂ ਵੱਜੀ ਆ ਉੱਥੇ ਜਾ ਕੇ ਪਤਾ ਲੱਗੂਗਾ। ਹੁਣ ਮੈਨੂੰ ਤਾਂ ਥੋੜਾ ਜਿਹਾ ਇਹੀ ਗੱਲ 'ਚ ਆਇਆ ਵੀ ਜੈਸਮੀਨ ਕਹਿੰਦੀ ਵੀ ਮੰਮੀ ਦੇ ਸੱਟ ਵੱਜੀ, ਤੇ ਮੈਂ ਕਿਹਾ ਵੀ ਸਾਡਾ ਆਉਣਾ
ਗੋਡਿਆਂ ਤੇ
ਉੱਦਾਂ ਤੁਸੀਂ ਫੋਨ 'ਤੇ ਤਾਂ ਪਤਾ ਕਰ ਲਿਆ ਹਾਲ ਚਾਲ?
ਜ਼ਰੂਰੀ ਹੋਰ ਫੋਨ ਤਾਂ ਅਸੀਂ ਕਰ ਲਿਆ ਤਾ।
ਖਬਰ।
ਮੈਂ ਰਾਤ ਇਹ ਵੀ ਗੱਲ ਕਹਿਤੀ ਤੀ ਵੀ ਚੱਲ ਕੋਈ ਨਾ ਕੁੜਮ ਨੂੰ ਭੇਜ ਦਿੰਦੀ ਆ ਦਵਾਈ ਦੇ ਕੇ। ਕਹਿੰਦੀ ਨਾ ਭੈਣ ਜੀ ਤੁਸੀਂ ਨਹੀਂ ਆਉਣਾ।
ਛੇੜਦੀ ਘੱਟ ਨਾ ਛੇੜ।
ਕਿਆ ਕਰ ਕਿਆ ਕਹਤਾ ਤਾ, ਕਿਆ ਕਹਤਾ?
ਮੈਂ ਕਿਹਾ ਕੁੜਮ ਨੂੰ ਭੇਜਾਂ ਦਵਾਈ ਲੈ ਕੇ, ਡਾਕਟਰ ਕੋਲ ਤੇ ਦਵਾਈ ਖਾਂਦੇ ਆਊਗਾ ਲੈ ਕੇ।
ਹੂੰ, ਕਿਉਂ ਉਹਦਾ ਫਿਰ ਆਏ ਫਿਰ ਆਏ ਕਾਹਤੇ ਕਰ ਕਰੀ ਜਾਂਦੀ ਹੈ ਫਿਰ?
ਕਹਿੰਦੀ ਦਵਾਈ ਤਾਂ ਮੈਂ ਲੈ ਆਈ, ਟੀਕਾ ਵੀ ਲਵਾ ਲਿਆ। ਮੈਂ ਮਜ਼ਾ ਮਤਲਬ ਕਿ ਦੁੱਖ ਦੇ ਵਿੱਚ ਜੇ ਆਪਾਂ ਥੋੜੀ ਜਿਹੀ ਹਾਸੀ ਵਾਲੀ ਗੱਲ ਕਰੀਏ ਉਹਨਾਂ ਨੂੰ,
ਅੱਛਾ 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 ਅੱਛਾ।
ਉਹ ਵੀ ਸਾਡੇ 'ਚ ਰਲਦੇ ਆ।
ਫਿਰ ਐਨੇ ਜੇ ਉਹ ਹੱਸ ਪਏ, ਐਨੇ ਜੇ ਉਹ ਹੱਸ ਪਈ ਵਿਚਾਰੀ।
ਖਬਰ ਲੈਣ ਕਹਿ ਦਿੰਦੀ, ਦਵਾਈ ਲੈਣ ਵਾਲੀ ਗੱਲ ਦੀ ਜਗ੍ਹਾ ਵੀ ਖਬਰ ਲੈਣ।
ਹਾਂ ਹਾਂ, ਐਨੇ ਜੇ ਉਹ ਹ- ਬੰਦਾ ਦੁੱਖ ਹੋ ਜਾਂਦਾ।
ਹਾਂ, ਇਹ ਵੀ ਥੋੜੀ ਜਿਹੀ ਖੁਸ਼ ਆ ਜੀ, ਹੁਣ ਇਹ ਐਕਸਰਸਾਈਜ਼ ਕਰਦੀ ਹੈ ਜੀ, ਇਹ ਐਕਸਰਸਾਈਜ਼ ਕਰੀ ਦੀ ਢੂਹੀ ਮੈਨੂੰ ਲੱਗਦਾ ਥੋੜੀ ਠੀਕ ਹੈ।
ਹੂੰ। ਥੋੜਾ ਜਿਹਾ ਹੈਗਾ ਇਹ ਵੀ ਫਰਕ।
ਅੱਜ ਤਾਂ ਕੁਛ ਜ਼ਿਆਦਾ ਹੀ ਖੁਸ਼ ਆ।
ਅੱਜ ਜ਼ਿਆਦਾ ਖੁਸ਼।
ਨਹੀਂ ਆਪਾਂ ਨਹੀਂ ਸੰਦੀਪ, ਮੈਂ ਇਹੀ ਗੱਲ ਸੋਚਦੀ ਸੀ ਬਈ ਹਰੇਕ ਇਨਸਾਨ ਦੀ ਆਪਣੀ ਆਪਣੀ ਕਿਸਮਤ ਹੁੰਦੀ ਆ, ਹਨਾ।
ਇਹਨੇ ਮੇਰੀ ਢੂਹੀ ਦੁਖਣ ਲਾਈ ਵੀ ਆ।
ਹਾਂ
ਬਈ ਮੈਂ ਇਹੀ ਗੱਲ ਸੋਚਦੀ ਸੀ ਵੀ ਕੱਲ ਸੰਦੀਪ ਉਰੇ ਹੁੰਦੀ, ਸਭ ਤੋਂ ਪਹਿਲਾਂ ਮੇਰੇ ਦਿਮਾਗ ਵਿੱਚ ਇਹਦਾ ਆਹ ਮੋਢਾ ਆਇਆ ਤਾ।
ਹਾਂ ਹਾਂ, ਉਹ ਮੋਢਾ ਠੀਕ ਹੋ ਜਾਣਾ ਤਾਂ।
ਹਾਂ,
ਫਿਰ ਦੂਸਰੀ ਗੱਲ, ਜੇ ਵਿੱਕੀ ਉਰੇ ਹੁੰਦਾ ਇਹਦਾ ਸਰਵਾਈਕਲ ਠੀਕ ਕਰ ਦੇਣਾ।
ਉਹਨੇ ਵੀ ਠੀਕ ਹੋ ਜਾਣਾ ਤਾਂ। ਉਹੀ ਤਾਂ ਗੱਲ ਆ।
ਮਾਰੀ ਤਾਂ ਢੂਹੀ ਦੁਖਦੀ ਆ।
ਅੱਛਾ, ਆਪਣੀ ਗਲਤੀ ਉੱਥੇ ਹੋਈ, ਮੈਂ ਆਪਣੇ ਆਪ ਨੂੰ ਕੋਸਿਆ।
ਹਾਂ
ਉਹ ਭਾਈ ਸਾਹਿਬ ਇੱਕ ਵਜੇ ਆ ਗਏ ਤੇ ਸ਼ਾਮ ਨੂੰ ਵਿੱਕੀ ਪੰਜ ਵਜੇ ਗਏ ਆ।
ਹਾਂ
ਉਹਦੇ ਵਿੱਚ ਵਿੱਚ ਜੇ ਆਪਾਂ ਵਿੱਕੀ ਨਾਲ ਨੂੰ ਫੋਨ ਕਰ ਲੈਂਦੇ, ਵਿੱਕੀ ਨੇ ਚਾਰ ਵਜੇ ਵੀ ਆ ਜਾਣਾ ਤਾਂ, ਮੰਨ ਕੇ ਚੱਲੀਏ
ਹੂੰ
ਨਹੀਂ, ਅਸੀਂ ਉਸ ਟਾਈਮ ਰਿਸ਼ਤੇਦਾਰੀ ਚ ਤੇ
ਹੂੰ
ਬਈ ਆ ਸਕਦੇ ਤੇ
ਕਿਆ ਹੋ ਗਿਆ?
ਆਪਣੇ ਭੂਆ ਜੀ ਦੇ ਬੇਟੇ ਕੋਲ ਤੇ ਸੀ, ਭੂਆ ਜੀ ਕੋਲ।
ਭੀੜ ਆ। ਸੰਦੀਪ, ਜਦ ਬੰਦੇ ਨੂੰ ਹੁੰਦਾ ਹੁੰਦਾ ਨਾ, ਇੱਕ ਤਾਂ ਆਪਾਂ ਨੇ ਬੇਫਿਕਰੀ ਨਾਲ ਰਿਸ਼ਤੇਦਾਰੀ 'ਚ ਬੈਠੇ ਰਹਿਣਾ। ਇਹ ਵਿੱਕੀ ਨੂੰ ਮਨ ਵਿੱਚ ਹੋ ਜਾਣਾ ਤਾਂ ਵੀ ਮੇਰਾ ਕੋਈ ਚੱਕਰਾਂ ਦਾ ਇਲਾਜ ਆਇਆ, ਉਹਨੇ ਭੱਜੇ ਨੇ ਆਉਣਾ।
ਉਹ ਸਭ
ਇਹ ਗੱਲ ਹੋ ਜਾਂਦੀ ਹੈ।
ਚਲੋ ਜੀ, ਚੱਕਰ ਮੈਨੂੰ ਲਿਆ ਦੇਣਾ ਇਹਨਾਂ ਨੇ ਮੈਨੂੰ ਲੱਗਦਾ ਹੁਣ।
ਚੱਕਰ ਤੁਹਾਨੂੰ ਤਾਂ ਕਿਹਾ ਦੇ ਆਉਣੇ, ਕੁੜਮਣੀ ਕੋਲ ਜਾ ਕੇ ਆਉਣਗੇ ਤੁਹਾਨੂੰ ਚੱਕਰ।
ਨਾ ਮੈਨੂੰ ਤੇ ਚੱਕਰ, ਮੈਨੂੰ ਚੱਕਰ ਚੱਕਰ ਆਵੇ ਮੇਰੇ ਦੁਸ਼ਮਣਾਂ ਨੂੰ, ਹੋਰ ਨੂੰ ਕਿਸੇ ਪਾਸੇ।
ਨਾ ਨਾ, ਇਹ ਨਹੀਂ ਕਹੀਦਾ ਕਿਸੇ ਨੂੰ, ਪਰਮਾਤਮਾ ਸਭ ਨੂੰ ਖੁਸ਼ ਰੱਖੇ, ਤੰਦਰੁਸਤੀ ਹੋਵੇ।
ਕਿਉਂ? ਉਹ ਫਿਰ ਦੁਸ਼ਮਣਾਂ ਨੂੰ ਤਾਂ ਆਵੇ, ਜਿਹੜੇ ਦੁਸ਼ਮਣ ਸਾਡੇ ਕੋਲ ਦੁਸ਼ਮਣੀ ਨਿਭਾਉਂਦੇ ਆ,
ਨਹੀਂ, ਫਿਰ ਤੁਸੀਂ ਵੀਰ ਜੀ
ਨਹੀਂ ਨਹੀਂ ਨਹੀਂ
ਉਹਨਾਂ ਨੂੰ ਅਸੀਂ ਚੱਕਰ।
ਨੂੰ ਕਾਹਤੇ ਲਿਆਉਣ ਨੂੰ ਫਿਰਦੇ ਆ? ਹਾਂ ਹਾਂ, ਤੁਸੀਂ
ਨਾ ਨਾ, ਜੇ ਦੁਸ਼ਮਣ ਨੂੰ ਬਣਾਵੇ, ਆਪਾਂ ਕਾਹਤੇ ਕਿਸੇ ਦਾ ਬੁਰਾ ਕਰੀਏ?
ਅੱਛਾ,
ਨਹੀਂ, ਤੁਸੀਂ ਵੀ
ਜਦ ਉਹ ਸਾਡੇ ਕਾ ਪੂਰਾ ਕਰਦੇ ਦੁਸ਼ਮਣ ਜਿਹੜੇ ਸਾਡੇ, ਹਾਂ,
ਕਰ ਲੈਣ ਦੋ, ਕਰ ਲੈਣ ਦੋ, ਉਹ ਦੇਖਦਾ,
ਫਿਰ ਉਹਨੇ ਚੱਕਰ ਹੀ ਲਿਆਉਣੇ ਇਹਨਾਂ ਨੂੰ।
ਉਹ ਦੇਖਦਾ ਏ ਉੱਪਰ।
ਅੱਛਾ
ਤੁਸੀਂ ਕਾਹਤੇ ਕਿਹਾ ਵੀਰ ਜੀ ਨੂੰ ਚੱਕਰ ਆਉਣੇ?
ਇਹ ਤਾਂ ਸਾਡਾ ਆਪਣਾ ਹੈ।
ਅੱਛਾ, ਮੈਂ ਤਾਂ ਦੁਸ਼ਮਣਾਂ ਤੇ ਵੀ ਪਰੇ।
ਲੈ ਆ ਪੈਸੇ ਨਿਕਲਦੇ ਆ।
ਇਹ ਤੂੰ ਮੇਰੇ
ਮੈਂ ਵੀ ਰੱਖੇ ਤੇ ਹੈ।
ਨਾ
ਮੈਂ ਮੈਂ ਮੱਥਾ ਟੇਕਣਾ ਜਾ ਕੇ ਤਾਂ ਉੱਥੇ ਜਿਹੜੇ ਪੈਸੇ ਟੁੱਟੇ ਹੋਏ ਚੱਕ ਲਏ ਤਾਂ ਹੈ,
ਪਤਾ ਨਹੀਂ।
ਉਹ ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ ਹੈਗਾ।
ਚਲੋ ਫਿਰ ਚੱਲੀਏ ਆ ਕੇ ਆਪਾਂ ਨੇ ਦਾਲ ਸਬਜ਼ੀ ਵੀ ਬਣਾਉਣੀ ਆ।
ਚਲੋ ਚਲੋ। ਅੱਛਾ, ਸ਼ੁਭਰੀਤ ਨੂੰ ਆਪਾਂ ਨੇ ਚੱਕਣਾ ਕਿ ਵਿੱਕੀ ਲੈ ਕੇ ਆਊਗਾ ਜਾ ਕੇ?
ਸ਼ੁਭਰੀਤ ਨੂੰ ਆਪਾਂ ਨੇ ਚੱਕਣਾ
ਹਾਂ ਲੈ, ਪੱਕੀ ਗੱਲ
ਤੇ
ਹੋ ਗਏ ਢਾਈ ਵੱਜ ਗਏ।
ਆ? ਚਲੋ ਫਿਰ ਚੱਲੀਏ।
ਚਲੋ।
ਓਕੇ। ਪ੍ਰੀਤ ਮੇਰਾ ਪੁੱਤ, ਅਸੀਂ ਸਕੂਲ ਤੇ ਲੱਤਾਂ ਚੱਕ ਕੇ ਤੇ ਪੱਪੜੇ ਕਰਤੇ ਚੇਂਜ ਅਸੀਂ ਹੁਣ। ਬੁਲਾ ਦੇ ਸਤਿ ਸ੍ਰੀ ਅਕਾਲ ਫਿਰ। ਸਤਿ ਸ੍ਰੀ ਅਕਾਲ ਜੀ। ਅੱਛਾ, ਤੇ ਇਹਦੀ ਅਮ ਬਾਹਰ ਤੇ ਫਲ ਫਰੂਟ ਲੱਗਿਆ ਲੈਣ, ਕਹਿੰਦੇ ਵੀ ਕੁੜਮਣੀ ਕੋਲ ਨੂੰ ਜਾਣਾ ਉਹਦੀ ਖਬਰ ਨੂੰ, ਬਈ ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗਦੇ ਹੈਗੇ। ਫਿਰ ਅਸੀਂ ਆ ਗਏ ਸੀਗੇ ਜੀ ਸਰਜੀਤ ਹਸਪੀਟਲ ਬਾਈਪਾਸ ਤੇ, ਤੇ ਬਾਈਪਾਸ ਤੇ ਇਹਨੇ ਸ਼ੁਭਰੀਤ ਨੇ ਆਪਣੇ ਪੁੱਤ ਨੂੰ ਚੱਕ ਲਿਆ ਤਾਂ ਸੋਹਣੇ ਕਾਕੇ ਨੇ, ਸੋਹਣਾ ਕਾਕਾ ਥੋੜਾ ਜਿਹਾ ਹੋਰ ਤਰ੍ਹਾਂ ਕਰੀ ਜਾਂਦਾ ਹੈ। ਕਿਆ ਕਰਦਾ ਮੇਰੇ ਪੁੱਤ ਨੂੰ? ਚੀਜ਼ੀ ਖਾਣੀ ਮੇਰੇ ਪੁੱਤ ਨੇ ਵੀ ਹੈਂ? ਚੱਲ ਐਂ ਕਰ, ਮੈਂ ਸੀਸਾ ਕਰਦਾ ਡਾਊਨ ਕਰਦਾ ਥੱਲੇ ਨੂੰ। ਲੈ ਮੰਮਾ ਨੂੰ ਦੱਸਦੀ ਵੀ ਕਿਆ ਖਾਣਾ ਤਾਂ। ਓਹੋ, ਇਹਦੀ ਚਾਬੀ ਵੀ ਦੇਖਣੀ ਪੈਣੀ।
ਹਾਂ, ਉਹ ਲੈ ਪਿਛਲਾ ਸੀ। ਓਹੋ, ਕਿਹੜੀਆਂ ਕਰੀ ਜਾਂਦਾ ਮੈਂ, ਕਿਆ ਹੋਈ ਜਾਂਦਾ ਹੈ? ਔਰ ਕਹਿੰਦੇ ਮੰਮਾ ਨੂੰ ਦੱਸ ਦੇ ਕਿਆ ਖਾਣਾ, ਦੱਸ ਦੇ ਕਿਹੜੀ ਚੀਜ਼ ਖਾਣੀ, ਦੱਸ ਦੇ ਮੰਮਾ ਨੂੰ। ਆ ਦੱਸ ਭਾਈ, ਆਪ ਹੀ ਸੁਣ ਲਓ ਕੁੜੀ ਕਿਆ ਕਹਿੰਦੀ, ਕਿਆ ਲੈਣਾ ਕਹਿੰਦੀ।
ਕਿਆ ਲੈਣਾ ਰੀਤ? ਉਹ ਵਾਟਰਮੈਲਨ ਗਾਹਾਂ ਤੋਂ ਲੈ ਲੈਂਦੇ।
ਅੱਛਾ ਠੀਕ ਹੈ, ਓਕੇ।
ਹਾਂ ਹਾਂ, ਇਹ ਭਾਈ ਕੋਲ ਕੱਚਾ ਹੈ।
ਹਟ ਜਾ, ਕਿਆ ਲੈਣਾ ਚੁੱਪੀ?
ਅੱਛਾ, ਇਹ ਖਰਬੂਜੇ ਨੂੰ ਕਹਿੰਦੀ ਹੋਣੀ, ਵਾਟਰਮੈਲਨ ਕਹਿੰਦੀ ਹੋਣੀ ਜਾਂ ਤਰਬੂਜ ਨੂੰ ਕਹਿੰਦੀ।
ਵਾਟਰਮੈਲਨ
ਤਰਬੂਜ ਨੂੰ ਕਹਿੰਦੀ ਆ।
ਗਾਹਾਂ ਤੇ ਮੈਂ ਕਹਿੰਦੀ ਆ।
ਚੱਲ ਬਾਅਦ ਚ ਲੈ ਲੈਣੇ ਫਿਰ। ਚੱਲ ਆ ਜਾ ਮੇਰੇ ਪੁੱਤ ਨੂੰ। ਹੋਰ ਚੀਜ਼ੀ ਕਿਆ ਖਿਲਾਉਣੀ ਆ, ਹੋਰ ਦੱਸੋ।
ਹਾਂ, ਆ ਲੈ ਲੈ, ਆ ਦੇ।
ਹਾਂ
ਹਾਂ, ਕਿਆ
ਅੰਗੂਰ,
ਲੈ ਆ ਦੋ ਥੋੜੇ ਜਿਹਾ ਅੰਗੂਰ ਲਿਆ
ਲਿਆ ਦੇ, ਲੈ ਫੜ ਪੈਸੇ
ਗ੍ਰੇਪਸ ਲਿਆ ਦੋ।
ਦੇ। ਇਹ ਲੈ ਜਾ ਇਹਨੂੰ ਕੋਲੇ ਚੱਕ ਕੇ ਮਾੜਾ ਜਿਹਾ, ਕਿਆ ਕਹਿੰਦੀ ਇਹ।
ਲੈ ਜਾ, ਇਹ ਲੈ ਜਾ, ਲੈ ਪੈਸੇ ਲੈ ਜਾ।
ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ ਤੱਕ ਉੱਥੇ ਜਾ ਕੇ।
ਕਿਆ
ਸ਼ੁਭਰੀ ਨੂੰ ਦਵਾ ਦੀ ਚੀਜੀ। ਹਾਂਜੀ, ਇਹ ਤਾਂ ਸੁੱਤਾ ਪਿਆ ਟੱਬਰ ਸਾਰਾ ਇੱਧਰ, ਕੋਈ ਨਹੀਂ ਜਾਗਦਾ ਹੈਗਾ।
ਮੈਨੂੰ ਵੀ ਆਹੀ ਲੱਗਦਾ।
ਹੈਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਤਾਂ ਮੁੜਨ ਲੱਗੇ ਤੇ ਵੀ ਕਾਹਨੂੰ ਵੀ ਕਾਹਨੂੰ ਤੰਗ ਕਰਨਾ ਕਿਸੇ ਨੂੰ
ਕਹਿੰਦੇ
ਨਾ ਨਾ।
ਬਈ, ਮਾਂ ਸੁੱਤੇ ਪਏ ਆ, ਚਲੋ ਵਾਪਸ ਚੱਲਦੇ ਆ ਭਾਈ।
ਸੁੱਤੇ ਪਏ ਆ, ਚਲੋ ਚਲੀਏ।
ਹਾਏ। ਉਹ ਬੱਲੇ।
ਨਹੀਂ, ਸਤਿ ਸ਼੍ਰੀ ਅਕਾਲ।
ਹੋਰ ਜੀ, ਠੀਕ ਠਾਕ ਹੋ?
ਹਾਂਜੀ।
ਸਤਿ ਸ੍ਰੀ ਅਕਾਲ ਸ਼ੁਭੂ।
ਉਹ
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋ ਠੀਕ ਠਾਕ ਹੋ ਤੁਸੀਂ?
ਬਸ
ਸੱਟਾਂ ਜ਼ਿਆਦਾ ਹੀ ਖਾ ਲਈਆਂ ਇਹਨਾਂ ਨੇ।
ਬਸ ਸਾਹਮਣੇ ਹੀ ਆ।
ਐ ਤਾਂ ਲੱਕ ਪਰ ਵੱਜੀ ਹੋਈ ਜਿਹੜੀ ਤੇ।
ਅੱਛਾ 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 ਅੱਛਾ, ਚੱਲ ਕੋਈ ਨਹੀਂ, ਹੋ ਜਾਣਾ ਠੀਕ ਹੈ।
ਫੁੱਲ ਵੱਜੀ ਆ, ਹੱਥ ਵੱਜੀ ਕੁਛ
ਅੱਛਾ ਅੱਛਾ, ਹੱਥ ਪਰ ਜੀ।
ਹੂੰ
ਕੋਈ ਗੋਡੇ ਪਰ ਦੋਹਾਂ ਪਰ ਛਿੱਲ ਹੋ ਗਏ।
ਓ ਹੋ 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 ਹੋ।
ਦੱਸ।
ਹੋਰ ਹਾਂਜੀ, ਆ ਜਾਓ।
ਆ ਜਾ ਦੀਦੀ।
ਜਸਮੀਨ ਆਰਾਮ ਆ ਜਾ।
ਸ਼ਿਵਰੀਤ, ਕਿਆ ਕਰਦੇ ਪੁੱਤ ਓਏ? ਉਹ ਛੋਟਾ ਜਿਹਾ ਸੁੱਤਾ ਪਿਆ ਹੈ।
ਹਾਂਜੀ, ਨਹਾਏ ਤੇ ਰਾਤੀ ਨਹਾਏ ਨਿਆਣੇ।
ਹਾਂਜੀ ਸ਼ਿਵਰੀਤ, ਕਿਆ ਕਰਦਾ ਜੀ ਉਹਨਾਂ ਕਾਕਾ? ਕਿੱਥੇ ਆ ਗਿਆ?
ਮੈਂ ਸੌ ਗਈ, ਮੈਂ ਕਿਹਾ ਚੱਲ ਰੋਟੀ ਪਾਉ।
ਦੀਦੀ ਕੋਲ ਆ ਗਿਆ।
ਅੱਛਾ ਜੀ,
ਸ਼ੁਭੂ
ਗਿਰ ਕੇ ਮੈਂ ਗਿਆ।
ਗਿਰ ਗਿਆ ਬਸ ਆ।
ਉਹ ਉਹ ਹੈਂਡਲ ਜਿਹਾ ਤਾ ਜੀ ਕਹਿੰਦੇ ਡੰਡੇ 'ਚ
ਜਿਹੜੇ ਉਹ ਨਹੀਂ ਹੁੰਦੇ ਉਹਦੇ ਪਰ ਬਲੌਕ ਪਰ ਨਾ, ਇਹਦੇ ਪਰ ਬਣਾਏ ਹੁੰਦੇ ਜਿਹੜੇ ਉਹ ਜਿੱਥੇ ਉਹ ਕੱਟਦੇ ਆ, ਕਿਆ ਟੂ ਟੈਕਸ ਜੇ ਹੁੰਦੇ ਜਿਹੜੇ ਬਣੇ ਵੇ ਉੱਥੇ ਖੜੀ ਤੀ ਉਹਦੇ ਪਰ ਮੈਂ ਕੁੜੀ ਰੱਜੀ ਕਹਿੰਦੀ ਵੀ ਪਿੱਛੇ ਤੇ ਬੱਸ ਲਾ ਨੀਲੀ ਬੱਸ ਵਿੱਚ ਆ, ਵੀ ਮੇਰੇ ਖਿਆਲ ਰੱਖਿਓ ਤੇ ਨੀਲੀ ਬੱਸ ਆ ਗਈ ਵੀ ਉਹ ਦਿਖੇ ਵੀ ਨਾ ਜਾਂ ਤਾਂ ਟਾਕੀ ਜਿਹਨੂੰ ਆ ਕੇ ਕਹਿਣ ਦੀ ਸਾਨੂੰ ਵੀ ਮੰਮੀ ਆ ਵੀ ਇੱਧਰ ਆ ਜਿਓ।
ਪਰਚੀ ਟੂਲ ਟੈਕਸ ਤੇ ਉਹਦੇ ਨਾਲ ਫਸ ਗਿਆ ਪੈਰ।
ਹੂੰ
ਮੈਂ ਕਿਹਾ ਲੈ ਜੀ ਦੇਖਦੀ ਆ, ਮੈਂ ਪਿਛਲੀ ਟਾਕੀ ਨੂੰ ਲੱਗੀ ਜਾਣ, ਮੈਂ ਕਿਹਾ ਚੱਲ ਉਧਰ ਲੰਘ ਜਾਵਾਂ ਪਿੱਛੇ ਵਾਲੀ ਟਾਕੀ ਨੂੰ। ਔਰ ਉਹਦੇ ਨੇ ਐਂਗਲ ਜਿਹੜੇ ਪੈ ਪੈ ਸਰੀਏ ਜਿਹੇ ਲਾਏ ਹੁੰਦੇ ਆ, ਮੋੜ ਕੇ ਸਰੀਏ, ਹੋਰ ਪੈਰ ਫਸਿਆ ਵੀ ਹੈ ਨਹੀਂ, ਗੈਲੇ ਵੱਜ ਕੇ ਫੁੜਕ ਕੇ ਗਿਰ।
ਹੂੰ।
ਐਨਕ ਲਾਈ ਵੀ ਤੀ ਢਾਜਣੀ ਐਨਕ, ਮੈਂ ਕਿਹਾ ਉਹ ਦੂਈ ਆ, ਡਬਲ ਵਾਲੀ ਆ। ਜੇ ਹੁਣ ਉੱਪਰ ਨੂੰ ਦੇਖਿਆ ਤਾਂ ਉਹ ਐਨਕ ਵਿੱਚ ਹੇਠਾਂ ਨਹੀਂ ਦਿਖਦਾ ਦਿਖਦੀ ਤਾਂ ਇੱਥੇ ਤਾਂ ਦਿਖਦਾ ਕੁਛ ਨਹੀਂ, ਦੂਰ ਤੇ ਥੋੜਾ ਦਿਖਦਾ ਕੁਛ।
ਦੋ ਤਰ੍ਹਾਂ ਦੀ
ਥੋੜੀ ਦੁਬਾਰਾ ਨਿਗਾਹ ਚੈੱਕ ਹੋ ਕੇ ਲੱਗੀ
ਨਹੀਂ ਨਹੀਂ,
ਦੁਬਾਰਾ ਕਰੋ।
ਹਾਂ।
ਨਿਗਾਹ ਤਾਂ ਠੀਕ ਹੈ, ਜੇ ਉਹ ਲਾ ਲਈ ਫਿਰ ਤਾਂ ਸਹੀ ਹੈ। ਜੇ ਆਪਾਂ ਨੇੜੇ ਦਾ ਕੁਛ ਨੇੜੇ ਇੰਨੀ ਨੇੜੇ ਦੀ ਨਾ, ਇੰਨੀ ਨੇੜੇ ਦੀ ਆ, ਉਹ ਸੂਈ ਤਾਗੇ ਪਾਉਣੇ ਵਾਲੀ ਹੈ।
ਡਬਲ ਆਈ ਜਿਹਨੂੰ ਕਹਿੰਦੇ ਡਬਲ ਐਨਕ।
ਹੂੰ
ਹੂੰ।
ਜੇ ਹੁਣ ਇੰਨੀ ਦੂਰ ਸਾਡੇ ਮੂਹਰੇ ਦੇਖਦੇ, ਇੱਥੇ ਤਾਂ ਸਰੀਆ ਦਿਖਦਾ ਹੀ ਨਹੀਂ।
ਹੂੰ।
ਐ ਹੋ ਗਿਆ ਉਹਦੇ ਗੱਲ ਅੜਕ ਕਈ ਪੈਰ, ਕੁੜੀ ਚੱਕੀ ਦੀ ਸਮਾਂ ਕੁੜੀ ਦੇ ਵੀ ਉਹ ਹੋ
ਬਾਜੀ
ਇਹ ਤਾਂ ਹੋ ਗਿਆ।
ਗਿਆ, ਕੁੜੀ ਦੇ ਆਹ ਚੀਜ਼ ਵੱਜੀ ਉਰੇ
ਤੁਹਾਡੇ ਤਾਂ ਨਹੀਂ ਲੱਗੀ ਸੀ?
ਥੋੜ੍ਹਾ ਜਿਹਾ ਗੋਡੇ ਗੁੱਡੇ ਦੇ ਛਿੱਲ ਹੋ ਗਏ।
ਛਿੱਲ ਹੋ ਗਿਆ ਮਾੜਾ ਜਿਹਾ, ਆਹ ਪਟੜੀ ਜਿਹੀ ਜਿਹੜੀ ਹੁੰਦੀ ਨੀ ਦੀ ਅੱਸੀ ਜੀ ਜੀ ਉਹ ਉੱਥੇ ਵੱਜ।
ਇੰਨਾ ਊਂ ਨਿਆਣਾ ਬਚ ਗਿਆ, ਬਸ ਕੁਛ ਨਹੀਂ ਹੈ।
ਹੋਰ ਐਨ ਬੱਸ ਮਾੜੀ ਮਾੜੀ ਤੁਰਦੀ ਦੀ ਐਨ ਸਗੋਂ ਬੱਸ ਕੰਨੀ ਨੂੰ ਨਹੀਂ ਗਿਰੀਆਂ ਸੀ ਦੋਵੇਂ।
ਹਾਂ।
ਮੈਂ ਨਹੀਂ ਚੱਲ ਕੁੜੀ ਨਹੀਂ ਗਿਰੀ ਐਨ ਸਗੋਂ ਛੁੱਟ ਕੇ, ਮੈਂ ਗਿਰ ਗਈ, ਕੁੜੀ ਹੱਥ ਤੇ ਛੁੱਟ ਕੇ ਮੈਂ ਤੇ ਹੇਠਾਂ ਗਿਰ ਗਈ।
ਹੂੰ।
ਬਸ ਇੰਨਾ ਸ਼ੁਕਰ ਕੁੜੀ ਦੇ ਨਹੀਂ ਵੱਜੀ।
ਹੋਰ ਐਨਾ ਸਗੋਂ ਕੁੜੀ ਦੇ ਨਹੀਂ ਬਹੁਤੀ ਵੱਜੀ ਹੈਗੀ, ਸਿਰ ਸੁਰ
ਉਹੀ ਗੱਲ ਹੈ ਜੀ।
ਹਾਂ, ਨਿਆਣਾ ਤਾਂ ਫਿਰ ਤੁਹਾਨੂੰ ਪਤਾ
ਨਹੀਂ ਵੱਜਿਆ। ਹੋਰ
ਹੂੰ।
ਵੀ ਰੋਣ ਤੇ ਨੀ ਚੁੱਪ ਕਰਦਾ।
ਹਾਂ ਕਿਆ ਕਰੀਏ ਹੁਣ, ਬਹੁਤ ਬੁਰਾ ਹਾਲ ਹੋ ਗਿਆ।
ਤੁਹਾਡੀ ਲੱਤ ਕਿਵੇਂ ਵੀਰ ਜੀ?
ਮੈਂ ਮੈਂ ਵੀ ਹੁਣ ਟੀਕਾ ਲਵਾ ਕੇ ਆਇਆ।
ਅੱਜ ਲਿਆਂਦੀ ਦਵਾਈ
ਹਾਂ ਜੀ, ਸਰਜੀਤ ਤੇ।
ਹੂੰ।
ਸਰਜੀਤ ਦੀ।
ਕੱਲ੍ਹ ਸਾਡੇ ਕੋਲ ਡਾਕਟਰ ਆਇਆ ਪਤਾ ਵਾ ਲੱਗਿਆ ਤਾਂ ਪਹਿਲਾਂ ਇੱਧਰ ਨੂੰ ਭੇਜਣ, ਉਹ ਲੇਟ ਹੀ ਹੋ ਗਿਆ।
ਹਾਂ ਜੀ।
ਅੱਛਾ ਜੀ।
ਉਹ ਵੀ ਕਰਦਾ ਮਾੜਾ ਜਿਹਾ ਐਕਸਰਸਾਈਜ਼ਾਂ ਦੱਸਦਾ ਵੀ ਕਿਆ ਕਿਆ ਦਿੱਕਤ ਹੁੰਦੀ ਹੈ ਕਿਤੇ ਵੀ, ਫਿਰ ਉਹ ਠੀਕ ਕਰਦਾ।
ਹੂੰ।
ਫਿਰ ਕੱਲ੍ਹ ਸੁਖਵੀਰਾਂ ਨੇ ਐਕਸਰਸਾਈਜ਼ਾਂ ਸਿੱਖੀਆਂ ਇਹਨਾਂ ਨੇ।
ਹੂੰ ਹੂੰ।
ਹੂੰ।
ਐਕਸਰਸਾਈਜ਼ ਹੀ ਕਰਨੀ ਆ, ਉਹਦੇ ਨਾਲ ਫਰਕ ਪੈ ਜਾਣਾ।
ਆ ਉਹ ਵੀ ਦੱਸੀ ਆ ਉਹਨੂੰ।
ਐਕਸਰਸਾਈਜ਼ ਵੀ ਫਿਰ ਦਵਾਈ ਵੀ ਖਾਉਂਗੇ ਨਾ,
ਹਾਂਜੀ।
ਹੂੰ।
ਦਵਾਈ ਵੀ ਖਾਉਂਗੇ ਫਿਰ ਤਾਂ ਫਰਕ ਪੈਣਾ ਹੁਣ।
ਸ਼ੁਭੂ ਕਿਆ ਕਰੀ ਜਾਂਦਾ ਮੇਰਾ ਪੁੱਤ?
ਮੈਂ ਚੰਗੀ ਭਲੀ, ਮੈਨੂੰ ਕੀ ਪਤਾ ਇੱਥੇ ਚੰਗੇ ਭਲੇ ਬੱਸ ਚੜਾਉਣ ਗਏ ਆ।
ਹਾਂਜੀ ਹਾਂ।
ਮੈਂ ਕਿਹਾ ਹੁਣ ਮੂੰਹ ਤੇ ਕੱਢਿਆ ਵਾ, ਉਹ ਤਾਂ ਕਹਿੰਦਾ ਮਾਤਾ ਮੂੰਹ ਸਾਫ਼ ਕਰ ਲੈ। ਮੈਂ ਤਾਂ ਬੱਸ 'ਚ ਬੈਠ ਕੇ ਰੱਜੀ ਨਹੀਂ ਕਰਿਆ, ਸਾਰਾ ਮੂੰਹ ਲਿਬੜ ਗਿਆ ਮਿੱਟੀ ਗੱਲ। ਖੂਨ ਚੱਲੇ ਬੁੱਲਾਂ ਵਰਤਿਆ, ਬੁੱਲ ਦੰਦ ਵੀ ਸਮਾਂ ਹਿੱਲ ਗਏ ਤਿੰਨ ਮੋੜੇ ਦੰਦ ਹਿੱਲ ਗਏ।
ਹੂੰ।
ਪਰ ਫਿਰ ਵੀ ਥੋੜੀ ਜਿਹੀ ਹਿੰਮਤ ਰਹੀ ਵੀ ਮੈਂ ਚੱਲੀ ਆ ਤਾਂ ਮੈਂ
ਹੂੰ।
ਹੋਰ ਵੀ ਮੈਂ ਜਾਏ ਆਵਾਂ ਹੁਣ
ਜਾ ਕੇ ਹੀ ਆਉਣਾ। ਹਾਂ,
ਮੁੜ ਇੰਨਾ ਸਭ ਮੁੜੇ ਨਹੀਂ।
ਵੀ ਕਾਹਨੂੰ ਮੁੜਨਾ ਹੁਣ ਜੇ ਮੂੰਹ ਤੇ ਕੱਢਿਆ ਬਾਈ।
ਇਹ ਵੀ ਗੱਲ ਹੋ ਗਈ ਨਾ, ਨਹੀਂ ਸੱਟ ਵੱਜਦੀ ਦੀ ਮੁੜ ਵੀ ਸਕਦੇ ਤੇ।
ਹੂੰ।
ਹੋਰ ਪਰ ਦਰਦ ਜਾਂਦੇ ਜਾਂਦੇ ਬਹੁਤ ਹੋਇਆ, ਐ ਹੋਵੇ ਦਰਦ ਮੇਰਾ।
ਹੂੰ।
ਰੱਜੀ ਕਹਿੰਦੀ ਦਵਾਈ ਦਵਾਂ? ਨਹੀਂ, ਮੈਂ ਕਿਹਾ ਮੈਂ ਦਵਾਈ ਤਾਂ ਲੈ ਲਈ ਤੀ ਘਰੇ।
ਹੂੰ।
ਅੱਜ ਜੱਸ ਵੀ ਨੇ ਜਿਹੜੀ ਦਵਾਈ ਤੀ ਦਵਾਈ ਉਹ ਲੈ ਕੇ ਗਈ ਤੀ ਘਰਾਂ ਤੇ।
ਅੱਛਾ।
ਹੂੰ ਹੂੰ।
ਮੈਂ ਹੁਣ ਹੋਰ ਕਾਹਨੂੰ ਲੈਣੀ, ਫਿਰ ਖਰਾਬ ਵੀ ਕਰੂਗੀ, ਦਰਦ ਦੀ
ਹਾਂ।
ਹੂੰ।
ਗੋਲੀ ਵਿੱਚੇ ਹੁੰਦੀ ਪਾਈ ਵੀ।
ਹਾਂਜੀ ਹਾਂ।
ਫਿਰ ਮੈਂ ਉਹ ਲੈ ਗਈ ਤੀ
ਹੂੰ, ਉਹ ਚੱਕਰ
ਤਾਂ ਫਿਰ ਗੋਡੇ ਦਾ ਬੁਰਾ ਹਾਲ ਆ ਜ਼ਿਆਦਾ।
ਹੂੰ।
ਗੋਡੇ ਤਾਂ ਥੱਲੇ ਵੱਜਣ।
ਹਾਲ ਇੰਨਾ ਕੁ ਹੋਇਆ ਨਾ ਵੀ ਹਲ ਗਰਮੀ ਕਰਕੇ, ਜੇ ਸਰਦੀ ਹੁੰਦੀ ਫਿਰ ਗੋਡੇ ਗਾਡੇ ਨੇ ਆਕੜ
ਹਾਂਜੀ ਹਾਂ।
ਹਾਂ ਜੀ, ਹਾਂ ਜੀ।
ਹਾਂ, ਸਰੀਰ ਆਕੜ ਜਾਂਦਾ ਫਿਰ।
ਜਾਣਾ ਤਾਂ ਫਿਰ ਔਖਾ ਹੋਣਾ ਦਾ ਕੰਮ ਆ।
ਹੂੰ।
ਆ ਸ਼ੁਰੂ ਨੂੰ ਆ ਜੀ। ਮਨਕੀਰਤ ਓਏ।
ਕਿਆ ਕਹਿੰਦਾ ਛੋਟਾ ਜਿਹਾ ਓਏ?
ਛੋਟੇ ਜਿਹੇ ਨੇ ਕਿਆ ਕਹਿਣਾ, ਛੋਟਾ ਜਿਹਾ ਰੋਲਣ ਦਾ
ਹਾਂ ਹੇ
ਉਹ ਮਨਕੀਰਤ ਗੰਜੇ ਪੈ ਗਏ ਇਹਦੇ।
ਉਹਦੇ ਪੁੱਤ ਨਾਨੂ ਆਏ ਨਾਨੂ।
ਹਲ ਹੋਣਾ ਤਾਂ ਨਾ ਫਿਰ ਉਹ
ਹੁਣ ਤਾਂ ਫਰਕ ਹੁਣ ਤਾਂ ਫਰਕ ਪੈ ਗਿਆ, ਹੁਣ ਲੱਗ ਗਿਆ ਵਿੱਚ ਨੂੰ ਆਉਣ। ਪਹਿਲਾਂ ਤਾਂ ਜਮਾ ਹੀ ਨਹੀਂ ਹੋਰ ਤਰ੍ਹਾਂ
ਹੂੰ, ਉਹ ਮੈਲ ਜੀ ਉਤਰ ਗਈ ਨਾ ਸਾਰੀ।
ਹਮ।
ਆ ਰਹਿ ਗਈ ਸੀ ਨਾ, ਹੋਗ ਤਾਂ ਗਈ ਸੀ ਸਾਫ, ਇਹ ਫੇਰ ਦੁਬਾਰਾ ਹੋ ਗਈ, ਦੁਬਾਰਾ ਹੋ ਗਈ।
ਹੂੰ। ਅੱਛਾ ਜੀ। ਆ ਜਾ।
ਚੂਚੂ ਕਰੂਗਾ
ਕਾਤੇ ਰੋਂਦਾ ਓਏ? ਚੱਕ ਲੈ ਨਿੱਕਰ, ਚੱਕ ਲੈ ਮਾੜੇ ਜਿਹੇ ਉੱਪਰ ਨੂੰ।
ਨਾਨੂ ਨੇ ਪਿਓ ਨਾ ਦਈ।
ਇੱਕ ਗੀਗੀ।
ਹੋਰ
ਕਾਤੇ ਉਪਰਾ ਕਰਦਾ ਦੇ
ਆ ਨਹੀਂ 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 ਨਹੀਂ, ਐ ਨਹੀਂ
ਹੂੰ ਨਹੀਂ, ਹੁਣ ਲੱਗ ਗਿਆ ਰੋ ਹਰਾ ਵੀ ਜਾਂਦਾ ਨਾ, ਖੇਲੀ ਜਾਂਦਾ ਖਸੀ ਕੇ,
ਮੁਸਕਦੇ ਹੀ ਹੋ ਜਾਂਦਾ ਨਿਆਣੇ ਨੂੰ।
ਨਹੀਂ, ਤੂੰ ਮਾੜਾ ਜਿਹਾ
ਕਾਤੇ ਆ ਲੈ।
ਖੇਲੀ ਜਾਂਦਾ ਖਾਸੀ ਗਿਆ।
ਨਿੱਕਰ ਸੰਭਾਲ, ਨਿੱਕਰ ਸੰਭਾਲ ਕਰ ਲੈ।
ਹਾਂ ਪੁੱਤ, ਹਾਂ ਹਾਂ ਕਾ
ਕੋ ਮਾਦਾ
ਜਾ ਦਾਦੀ ਕੋਲ।
ਉਹਦੇ ਮਾਛੀ ਆ ਗਈ ਉਹਦੇ ਮਾਛੀ
ਓ ਜੋਨੇ ਕਾਕੇ ਕੋ ਮਾਦਾ ਓਏ।
ਵੀਰਾ ਕਹਿੰਦਾ ਮੈਂ ਆ ਲੈਣੀ ਆ।
ਮਾਛੀ। ਹੂੰ ਕਹਿੰਦਾ ਮੇਰੀ ਆ।
ਅੱਜ ਹੀ ਕਾਕਾ ਜੂਸ ਮੰਗਦਾ।
ਹਾਂ ਹਾਂ, ਕਾ ਹੋਇਆ ਪੁੱਤ, ਕਾ ਹੋਇਆ?
ਮਨਕੀਰਤ ਓਏ,
ਆਦੇ ਨਾਨੀ, ਆਦੇ ਨਾਨੀ।
ਅੱਜ ਕਰ ਜਾ ਵੀ ਕਰ ਜਾ।
ਹਾਏ ਹਾਏ, ਗੁੱਸਾ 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 ਹੈ, ਗੁੱਸਾ ਹੈ ਤਾਂ ਗੁੱਸਾ ਆਇਆ।
ਆਏ ਹਾਏ ਆਏ ਹਾਏ ਆਏ ਹਾਏ।
ਆ ਚੱਕ ਚੱਕ ਦੋ ਉੱਪਰ।
ਹੂੰ
ਨੂਰ ਵਾਲੇ ਕੱਪੜੇ ਆਈ ਜਾਂਦੇ ਹੁਣ ਬਸ।
ਹਾਂ, ਹੋ ਜਾਂਦਾ ਹੈ।
ਨੂਰ ਵਾਲੇ ਲੈ ਖੁੱਲਾ ਜਾ ਸੋਹਣਾ।
ਲੈ ਜੀਜੀ।
ਹਾਂ, ਮੇਰਾ ਪੁੱਤ ਵੀ ਆ ਗਿਆ ਇੱਧਰ।
ਸਤਿ ਸ਼੍ਰੀ ਅਕਾਲ ਜੀ। ਹੈ ਐਨਕਾਂ ਲਾ ਕੇ ਬੈਠ।
ਮੈਂ ਵੀ ਦੇਖਦੀ ਸੀ।
ਕੀ ਹੈ?
ਨਹੀਂ ਪੁੱਤ,
ਬਰਫ ਬੁਰਫ ਨਹੀਂ ਲਿਆਣੀ ਹੈਗੀ, ਬੇਲੀ ਨਹੀਂ ਮੈਂ।
ਨਹੀਂ ਬੱਚੇ, ਨਾ ਪੁੱਤ,
ਤੂੰ ਕਿੱਥੇ ਗਿਆ ਬਤਾ?
ਨਾ ਮੇਰਾ ਪੁੱਤ, ਨਾ ਜੀ।
ਕਿੱਥੇ ਗਿਆ ਬਤਾ?
ਆ ਲੈ ਲਓ।
ਸਕੂਲ ਗਿਆ ਬਤਾ? ਕਾਕਾ ਨਹੀਂ ਲੈ ਕੇ ਆਇਆ? ਕਾਹਤੋਂ ਨਹੀਂ ਆਇਆ?
ਕਿਆ ਨਹੀਂ ਹੈ।
ਤੇਰੀ ਮੈਡਮ ਦਾ ਫੋਨ ਆਇਆ ਵੀ ਸ਼ੁਭਰੀਤ ਪੜ੍ਹਦੀ ਨਹੀਂ।
ਉਹ ਤਾਂ ਗਿਆ ਹੋਣਾ ਸਕੂਲ, ਕਾ ਗਿਆ?
ਹਾਂ
ਹੂੰ।
ਪੂਰੀ ਆ ਗਏ ਸੀ ਸਕੂਲ ਤੋਂ ਹੀ।
ਹਾਂ, ਕਹਿੰਦੇ ਰਹੇ ਹੋ
ਅੱਛਾ, ਆ ਗਿਆ।
ਆ ਹੱਥ ਨਹੀਂ ਲਾਉਣਾ।
ਨਾ ਪੁੱਤ, ਬਰਫ ਨਹੀਂ ਖਾਣੀ।
ਮੰਮਾ ਨੂੰ ਫੜਾ ਪਹਿਲਾਂ। ਪਹਿਲਾਂ ਪੀ ਕੇ ਦੇਖ ਕਿਆ ਇਹ,
ਨਾ, ਵੀਰ ਜੀ ਨੂੰ ਦੇ ਦੇ ਪਹਿਲਾਂ।
ਨਹੀਂ, ਕੋਈ ਨਹੀਂ, ਪੀਓ ਤੁਸੀਂ ਪੀਓ।
ਪਹਿਲਾਂ ਪੀ ਕੇ ਦੇਖ
ਅਸੀਂ ਤਾਂ ਆਦਾ ਹੁਣ ਘਰੇ ਦੇ।
ਪੀ ਲਓ,
ਕਿਆ ਹੈ, ਕਿਆ ਹੈ।
ਪਤਾ ਲੱਗ ਗਿਆ ਹੁਣ।
ਮੰਮਾ ਨੂੰ ਦੇ ਦੇ, ਮੰਮਾ ਨੂੰ ਦੇ ਦੇ।
ਮੰਮਾ ਤਾਂ ਫੜਾ ਦੇ ਪੁੱਤ।
ਦੇ ਦੇ ਯਾ ਤੇਰੇ ਵਾਲੇ।
ਲੈ ਲਓ, ਇਹਨਾਂ ਨੂੰ ਫੜਾ ਦੋ।
ਦੇਖ ਲੈ, ਨਹੀਂ ਫੜੋ ਤੁਸੀਂ,
ਤੁਸੀਂ ਲੈ ਲਓ,
ਪਾ ਲੈ ਲੈ ਲਓ, ਕੋਈ ਨਾ,
ਫੜੋ ਤੁਸੀਂ, ਫੜੋ।
ਕੋਈ ਨਹੀਂ।
ਕੋਈ ਨਾ, ਲੈ ਲਓ ਤੁਸੀਂ।
ਲੈ
ਕੋਈ
ਚਿਬੂ ਏ you.
Thank you.
ਸੋਹਣੀ ਲੱਗਦੀ ਜੁੱਠਾ ਕਰਿਆ ਵਾ।
ਚਲ ਮੈਂ ਆਹ ਲੈ ਮੈਂ ਲੈ ਲਵਾਂ ਫਿਰ, ਆਹ ਆਹ ਲੈ ਲਵਾਂ ਮੈਂ, ਆਹ ਆਹ ਲੈ ਲਵਾਂ ਮੈਂ। ਉਧਰ ਉਧਰ ਤੂੰ ਗੰਦਾ ਹੈ ਤੂੰ। ਹੈਂ
ਤੂੰ ਨਹੀਂ ਪੀਣਾ?
ਹੈਂ
ਬਲਫ ਬੁਲਫ ਨਹੀਂ ਮਿਲਣੀ, ਬਾਫ ਲੈਣੀ ਆ। ਹੈ ਨਹੀਂ, ਖਤਮ ਹੋ ਗਿਆ, ਖਤਮ ਹੋ ਗਿਆ। ਬਾਫ ਚਾਹੀਦੀ ਹੈ ਮੈਨੂੰ।
ਜੈਸਮੀਨ, ਅੱਧਾ ਪੀ ਲੈ ਪੁੱਤ ਤੂੰ, ਅੱਧਾ ਲੈ ਲੈਣਾ ਮੈਂ।
ਨਹੀਂ, ਮੈਂ ਨਹੀਂ ਪੀਣਾ।
ਮੈਂ ਨਹੀਂ ਫਿਰ, ਮੈਂ ਤੇ ਨਹੀਂ ਪੀ ਹੋਣਾ ਇੰਨਾ ਫਿਰ।
ਮਿੱਠਾ ਹੀ ਹੈ ਪੁੱਤ, ਜ਼ਿਆਦਾ ਤਾਂ।
ਹੂੰ
ਕਿਹਨੂੰ? ਮੈਨੂੰ ਖੰਘ ਹੋਈ ਵੀ, ਮੈਂ ਬਰਫ ਖਾ ਲੂੰਗੀ, ਠੀਕ ਹੋ ਜੂਗੀ।
ਤਾਂ ਗੰਗ ਹੋਈ ਹੋਈ ਹੈ।
ਦੱਸ, ਉਹ ਤਾਂ ਠੀਕ ਹੋ ਜਾਣਾ ਤੇਰਾ।
ਹੋਰ ਹੋ ਜੂਗੀ ਫਿਰ, ਦੇਖ ਲਾ।
ਮੈਨੂੰ ਡਾਕਟਰ ਨੇ ਇੱਕ ਖਿਚੜੀ ਖਾਣ ਨੂੰ ਕਿਹਾ, ਇੱਕ ਲੱਸੀ ਪੀਣ ਨੂੰ ਕਿਹਾ।
ਹੁਣ ਮੈਂ ਪਿਆਰ ਨਾਲ ਕਹਿੰਦੀ ਹਾਂ, ਰਹਿਣ ਦੇ।
ਹੂੰ ਹੂੰ ਹੂੰ
ਕਿਆ ਕਿਆ ਕਿਹਾ?
ਬੜਾ ਸੋਹਣਾ ਕਹਿ ਡਾਕਟਰ ਕਹਿੰਦਾ ਖਿਚੜੀ ਖਾ ਲਾ, ਲੱਛੀ ਪੀ ਲਾ, ਦਹੀਂ ਖਾ ਲਾ। ਤੂੰ ਮੈਨੂੰ ਖਿਚੜੀ ਬਣਾ ਦੇ ਹੁਣੇ।
ਹਾਂ।
ਅੱਛਾ, ਦੱਸ।
ਰਾਤ ਨੂੰ ਵੀ ਕਿਹਾ ਕਰ ਕਈ ਵਾਰ ਤਾਂ।
ਜਦ ਮੈਂ ਗਈ ਵੀ ਤੀ, ਮੈਨੂੰ ਵੀ ਤਾਂ ਇਹੋ ਕਹਿੰਦੀ ਸੀ, ਖਿਚੜੀ ਕਿਹਾ ਤੈਨੂੰ, ਖਿਚੜੀ।
ਹੂੰ
ਕਿਹਨੂੰ ਕਿਹਨੂੰ ਬੁਖਾਰ ਹੈ?
ਕਹਿੰਦੇ ਚਿੱਟਾ ਤੇ ਠੀਕ। ਅੱਛਾ ਲੈ, ਨਹੀਂ ਲਾਉਂਦਾ, ਮੋਢੇ ਮੋਢੇ ਹੀ ਲਾ ਜਾ।
ਹਾਏ, ਕਿੰਨਾ ਬੁਖਾਰ ਹੈ? ਕਹਿੰਦੇ ਮੈਨੂੰ ਬੁਖਾਰ ਆ, ਦੇ ਦੇ।
ਹੂੰ।
ਕਿੰਨਾ ਹੈ?
ਨਹੀਂ ਪੁੱਤ, ਨਹੀਂ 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 ਨਹੀਂ
ਹੂੰ।
ਐਨਾ
ਸੌ
ਨਹੀਂ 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 ਨਹੀਂ।
ਇੰਨਾ ਬੁਖਾਰ।
ਸੌ
ਰਵਿੰਦਰ ਨਹੀਂ ਪਏ ਹੋਣੇ।
ਨਾ ਗਿਆ ਵਾ ਕਿਤੇ ਗੱਡੀ ਲੈ ਕੇ।
ਅੱਛਾ ਅੱਛਾ।
ਜਾਲੀ ਲੈਣ ਗਏ ਹੋਏ ਟਰੈਕਟਰ ਦੀ ਜਾਲੀ, ਟਰਾਲੀ ਦੀ ਟਰਾਲੀ ਕੀ।
ਤੂੜੀ ਵਾਸਤੇ।
ਹਾਂ,
ਹਾਂਜੀ, ਤੂੜੀ ਢੋਂਦੇ ਆ ਜੀ।
ਤੂੜੀ ਢੋਣੇ ਕਰਕੇ ਫਿਰ ਹੋ ਜਾਂਦਾ। ਆਪਣੀ ਨੂੰ ਹੈ ਨਹੀਂ ਨਾ ਜਾਲੀ ਲੱਗੀ ਵੀ, ਆਪਣੀ ਤਾਂ ਪਰ ਕਣਕ ਪਈ ਆਪਣੀ ਵਾਲੀ ਚ ਨਾ।
ਹਾਂ ਦੇਖ,
ਉਹ ਸ਼ੁਭ ਵੀ ਆ, ਸ਼ੁਭ
ਕੀ ਕੌਣ ਆਇਆ?
ਹਿੱਟ ਬੋਟਾ।
ਵੀ ਆ ਗਈ।
ਮਾਛੀ ਆ ਗਈ ਯਾਰ।
ਬਿਸਕੁਟ ਬੜੇ ਸਵਾਦ ਆ।
ਇਹਦਾ ਡੈਡੀ ਗਿਆ ਤਾਂ ਪਤਾ ਨੀ ਪਾਪਾ ਲੈ ਗਏ ਕਿੱਥੇ।
ਉਧਰ ਵੀ ਦੇ।
ਸਵਾਦ ਆ।
ਆਓ ਜੀ ਲੈ ਲਓ।
ਖਾਓ ਪਾਪਾ ਜੀ,
ਚੁੱਪ ਚੀਜੀ ਲੈ ਲਓ ਪੁੱਤ।
ਹੂੰ ਹਾਂ ਹੈ ਜੀ ਜੀ।
ਚੱਕੋ ਖਾਓ।
ਲੈ ਜਾ।
ਅੱਛਾ, ਉਹ ਹੋ ਗਈਆਂ, ਮੇਰੇ ਕੋਲ ਹੈ ਨਹੀਂ।
ਹੂੰ ਕਿੱਥੇ ਦੇ ਪਾਪਾ ਲਿਆ ਜੀ ਜੀ
ਜੇ ਲੱਭ ਕੇ ਸਾਨੂੰ ਕਿੱਥੇ ਹੋ?
ਖੋ ਗਿਆ
ਹੂੰ।
ਹੁਣ ਨਾਲ ਜਾਰੀ ਦੀ ਹੈ ਮੈਂ
ਆਹ ਦੇਖੀ ਦੇਖੋ
ਜਮੀ।
ਜੰਮੀ ਜੰਮੀ ਹੈ, ਖਾ ਕੇ ਦੇਖੀ।
ਜੈਸਮੀਨ, ਮੈਂ ਤਾਂ ਚਾਹ ਤੂੰ ਲੈ ਲੈ ਬਸ।
ਮੈਂ ਤਾਂ ਪੀਣੀ ਨਹੀਂ।
ਹੂੰ ਹੂੰ ਮੇਰੇ ਪੁੱਤ ਨੇ ਚਾਹ ਪੀਣੀ ਆ? ਠੰਡੀ ਕਰਕੇ ਦਈਏ।
ਇਹ ਉਰੇ ਆ ਕੇ ਵੀ ਤਾਂ ਪਾਪਾ ਜੀ ਨੂੰ ਇਹ ਕਹਿੰਦੀ ਚਾਹ ਦੇ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰਾ, ਹੋ ਠੀਕ ਹੋ?
ਨਾਨੂ ਜੀ ਆ ਗਏ ਪੁੱਤ।
ਹਾਂਜੀ ਮੇਰਾ ਪੁੱਤ।
ਚਲੋ ਚਲੋ, ਮਾਲਾ ਨੂੰ ਜਾਣ ਵਾਲੇ ਉੱਠ ਜਾਓ।
ਨਾਨੀ ਆ
ਇਹਨੇ ਕਿਹਾ ਆਹ ਆਪਕੋ ਲਿਪਸਟਿਕ ਲੱਗੀ ਵੀ, ਇਹ ਵੀ
ਨਾ ਇਹਦੀ
ਸੱਟ ਲੱਗੀ ਇਹਦੀ ਇਹ।
ਸੱਟ ਲੱਗੀ ਵੀ।
ਸੱਟ ਲੱਗੀ ਵੀ। ਇਹਦੇ ਵੱਜੀ
ਗੋਡੇ
ਇਹ ਵੀ ਗਿਰ ਗਈ ਤੀ,
ਆ। ਇਹਦੇ ਵੀ ਵੱਜੀ।
ਉਹ
ਇਹ
ਇਹ ਵੀ ਨਾਲ ਗਿਰ
ਅੱਛਾ
ਕਹਿੰਦੀ ਮੈਂ ਗੋਦੀ ਚੱਕੀ ਵੀ ਤੀ, ਇਹ ਗੋਦੀ ਚੱਕੀ ਵੀ ਤੀ।
ਗਈ।
ਅੱਛਾ।
ਆਵੇ ਗੋਡੇ ਕੋ ਪਿੱਛੇ ਲੱਗੀ ਵੀ ਸੱਟ ਵੀ।
ਮੈਂ ਮੈਂ ਕਿਹਾ ਛਿੱਲ ਹੋ ਗਿਆ, ਸਵੇਰ ਨਹਾਏ ਤੇ ਛਿੱਲ ਹੋ ਗਿਆ।
ਛਿੱਲ ਹੋ ਗਿਆ ਉਹ।
ਠੀਕ ਹੋ ਗਿਆ, ਸੁੱਕ ਗਿਆ ਉਹ।
ਹੂੰ
ਨਾ ਇਹਦੇ ਪੈਰ ਪੂਰ ਮਾਰ ਲੈਂਦੀ ਨਾ ਇਹ।
ਜ਼ਖਮ ਹੋ
ਉਹ ਸੁੱਕ ਗਿਆ।
ਜ਼ਖਮ ਹੋ ਗਿਆ ਇਹਦੇ ਵੀ।
ਓਏ ਛੁ ਵੀ।
ਐਨਾ ਸੁਕਰ ਉਹ ਕਹਿੰਦੇ ਵੀ ਤੇ ਆ ਵੱਜੀ ਰਗੜ ਵੱਜੀ ਨਾ, ਜਿੱਕਣਾ ਅੱਸੀ ਜੀ ਹੁੰਦੀ ਆ, ਉਹ ਵੱਜੀ ਉੱਪਰ
ਹੂੰ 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 ਕੁਛ ਲਾ ਦੇਣਾ ਤਾਂ
ਹਾਂ ਹਾਂ।
ਵੱਜ ਕੇ ਉੱਪਰ ਗਿਰ ਗਈ।
ਮਾਛੀ ਆ ਗਈ।
ਆਹ ਤਾਂ ਤੇਲ ਲਾਇਆ ਬਸ।
ਮੈਂ ਮੇਰੇ ਮੂਹਰੇ ਗਿਰ ਗਈ ਸਰਾਣੇ ਸਿਰ ਕੰਨੀ।
ਨਰਮ ਜਿਹਾ ਹੋ ਜਾਂਦਾ ਨਾ।
ਹੂੰ।
ਹਾਂਜੀ।
ਮਾਛੀ।
ਇੰਨਾ ਸ਼ੁਕਰ ਹੋ ਨਹੀਂ ਸਿਰ ਮੂੰਹ ਫੁੱਟਿਆ, ਬੱਸ ਦੇ ਹੇਠਾਂ ਨਹੀਂ ਗਿਰੀ। ਟਾਇਰਾਂ ਦੇ ਕੋਲੇ ਗਿਰੀਆਂ ਸੀ ਪਿਛਲੇ ਟਾਇਰਾਂ ਕੋਲ।
ਬਚਾਅ ਹੋ ਗਿਆ।
ਟਾਇਰ ਪਿਛਲੇ ਟਾਇਰ ਪਿੱਛੇ ਤੇ ਅਸੀਂ ਮੂਹਰੇ ਗਿਰ ਗਈਆਂ।
ਬਚਾਓ ਹੋ ਗਿਆ ਫਿਰ ਵੀ, ਜੇ ਕਿਤੇ ਚੱਲੇ ਪੈਂਦੀ ਬੱਸ।
ਹੋਰ
ਵਾਹਿਗੁਰੂ ਸੱਚਾ ਪਾਤਸ਼ਾਹ, ਚੁੱਪੇ ਕਰ ਜਾ।
ਜੇ ਮਾੜੀ ਮਾੜੀ ਚੱਲ ਪੈਂਦੀ ਜਿੱਕਣਾ ਘੋੜੀ ਐ ਕਰਦੇ ਚਲਾਉਂਦੇ ਤੇ ਨਾ ਉਹ।
ਉਹ ਬਸ ਕੁਛ ਨਾ ਸੋਚੋ ਮਾੜਾ, ਵਧੀਆ
ਹਾਂ
ਹਾਂ, ਬਚਾਓ ਹੋ ਗਿਆ ਜੀ।
ਠੀਕ ਤਾਂ ਹੋ ਗਿਆ ਬਸ।
ਐਨਾ ਸ਼ੁਕਰ ਤਾਂ ਇਹਦਾ ਤਾਂ ਮੈਂ ਤਾਂ ਮੈਂ ਕੁੜੀ ਨਾ ਕਿਤੇ ਬਚਾਅ
ਹਾਂ
ਕਿਆ ਪਤਾ ਕਿਆ ਦਿੱਤਾ ਲੱਤਾਂ ਮੂਹਰੇ ਆ ਗਿਆ,
ਹੋ ਗਿਆ, ਅੱਧੀ ਗਿਰੀ।
ਹਾਂ,
ਹੂੰ
ਸਹੀ ਗੱਲ ਹੈ।
ਜ਼ਿਆਦਾ ਵੀ ਹੋ ਸਕਦਾ ਤਾ ਕੰਮ।
ਸਹੀ ਗੱਲ ਹੈ ਜੀ।
ਕੁਛ ਨਹੀਂ ਸੋਚਣਾ, ਠੀਕ
ਹਾਂ ਜੀ।
ਖਲਾ
ਆ ਬਸ, ਕੋਈ ਨੀ।
ਹਾਂ।
ਚੱਕ ਦੇ ਪੱਟੇ। ਚਾਹ ਠੰਡੀ ਕਰਨੀ ਹੈ? ਹੈਂ, ਠੰਡੀ ਕਰਾਣਾ ਚਾਹ।
ਹਾਂ ਤਾਂ ਮੈਨੂੰ ਦੇਖਣਾ ਵੀ ਕਰਨਾ।
ਜੈਸਮੀਨ ਦੇ ਪੁੱਤ, ਠੰਡੀ ਕਰਕੇ ਦੇ ਇਹਨੂੰ।
ਹੂੰ ਇਹ ਡਰ ਗਈ ਹੈ।
ਹੂੰ, ਦਾਦੀ ਨੂੰ ਦੇਖ ਕੇ
ਉਹਨੂੰ ਕਹਿੰਦੇ ਰੋਣਾ
ਦੇ ਦੇ ਮੈਨੂੰ ਇੱਕ
ਡਰ ਜਾਂਦੀ।
ਦੇਣਾ ਹਟਾ
ਬਿਸਕੁਟ ਦੇ,
ਦੇ
ਲੈ।
ਜਾਂ ਇਹ ਗਿਰ ਗਏ।
ਟੇਸਟੀ ਆ।
ਆਏ ਨਾ ਕਰ, ਆਏ ਨਾ ਕਰ, ਆਏ ਨਾ ਕਰ। ਆ ਸ਼ੁਭਰੀਤ ਮੇਰੇ ਕਾ ਕਿਆ ਕਰਦੀ ਦੇਖੋ ਜੀ, ਇੱਧਰ ਆ ਦੇਖੋ।
ਖਾਓ, ਹਾਂ ਖਾ ਲਓ।
ਇਹ ਆ ਲੈ, ਇਹ ਲੈ, ਇਹ ਦੇਖ ਕਿਆ ਕਰਦੀ ਹੈ ਮੇਰੇ ਨਾਲ।
ਸ਼ੁਭਰੀਤ ਹੈ।
ਰੋਂਦੀ ਵੀ
ਐ ਨਹੀਂ ਕਰਨਾ, ਮੈਂ ਮਾਰੂੰਗੀ ਪੱਗ।
ਲੈ ਬਈ, ਹੁਣ ਹੁਣ ਮੰਮਾ ਨੇ ਕੁੱਟਣਾ ਤੈਨੂੰ। ਮੇਰੀ ਦਾੜੀ ਪਰ ਵੀ ਰੱਖੂੰਗਾ ਪੁੱਤ ਪੈਰ। ਐ ਨਾ ਕਰ। ਹਾਂ,
ਨੀਚੇ ਆ ਜਾ।
ਦੇਖੀ ਆ ਕਿਵੇਂ ਦੇਖਦੀ।
ਮੇਰੇ ਗੋਦੀ 'ਚ ਬੈਠਣਾ ਮੇਰੇ ਬੱਚੇ ਨੇ, ਇਹਦੇ ਇੱਥੇ ਬੈਠਣਾ।
ਆਇਆ।
ਪੁੱਤ
ਸੁਵੀ ਜੈਸਮੀਨ ਕਰਕੇ ਲੈ ਠੰਡੀ ਪੁੱਤੇ ਨੂੰ। ਉੱਥੇ ਕੌਲੀ ਲੈ ਕੇ ਆਈ ਹਾਂ ਮੈਂ।
ਪੁੱਤ।
ਤੂੰ ਵੀ ਵੀਡੀਓ ਬਣਾਉਂਗੀ? ਫੜੋ ਫਿਰ। ਫਿਰ ਉਂਗਲੀ ਆ, ਉਂਗਲੀਆਂ ਨਾ ਕਰ ਮੂਰੇ ਆਲੇ, ਉਂਗਲੀ ਦਿਖਾ ਦੇ, ਉਂਗਲੀ ਉਂਗਲੀ ਆ ਗਈਆਂ, ਉਂਗਲੀਆਂ ਆਉਂਦੀਆਂ ਮੂਰੇ।
ਨੂਰ ਦੀ ਬਣਾ ਦੇ।
ਇਹ ਇੱਥੇ ਤੇ ਫੜਾ, ਆ ਫੜ ਲੈ, ਆ ਵੀ ਫੜ ਲੈ।
ਨੂਰ ਕਿੱਥੇ ਬੈਠੀ ਆ?
ਕੌਣ ਕੌਣ ਬਣਾਉਂਦਾ ਬੱਲੇ ਵੇ? ਸ਼ੁਭਰੀਤ ਮੂਵੀ ਵੀ ਬਣਾਉਂਦਾ ਵੀਡੀਓ, ਮੰਮੀ ਦੀ ਬਣਾਉਂਦਾ,
ਇਹਨੂੰ ਕਿੱਥੇ ਬਣਾਉਣੀ ਆਉਂਦੀ ਵੀਡੀਓ?
ਆ ਬਣਾ ਦੀ ਵੀਡੀਓ ਤਾਂ।
ਬੜੀ ਮੰਮੀ ਦੀ ਵੀਡੀਓ ਬਣਾਉਂਦਾ।
ਕੈਮਰਾ ਚੱਕ ਕੇ ਆਈ ਖੜ ਜੀ, ਤੂੰ ਬੋਲ।
ਹਲੋ ਜੀ, ਵੀਡੀਓ ਬਣਦੀ ਹੈ ਜੀ।
ਕਹਿਣਾ ਉਹਦਾ ਨਹੀਂ ਆਪਣਾ ਸਤਿ ਸ਼੍ਰੀ ਅਕਾਲ ਬੋਲ।
ਇਹ ਵੀ ਐਂ ਕਰ ਦਿੰਦੀ ਆ, ਬੋਲ ਮੈਂ ਖਿਚੜੀ ਖਾ।
ਇਹ ਦੀਦੀ ਵੀ ਵੀਡੀਓ ਬਚਾਊਗੀ ਵੀ।
ਸਤਿ ਸ਼੍ਰੀ ਅਕਾਲ ਜੀ, ਸਾਡੀ ਸ਼ੁਭ ਵੀਡੀਓ ਲੱਗੀ ਵੀ ਆ ਬਣਾਉਣ ਜੀ, thank you.
ਹਾਂਜੀ, ਹਾਂ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚਲੋ ਜੀ।
ਪੂਰੀ ਹੋ ਰਹੀ ਕਟਾਈ ਤੁਸੀਂ
ਹਾਂ ਸ਼ੁਭਰੀਤ।
ਮੰਮੀ ਤੁਹਾਨੂੰ ਕਹਿੰਦੀ ਆ ਬੋਲੋ।
ਹੂੰ
ਸਤਿ ਸ਼੍ਰੀ ਅਕਾਲ ਜੀ।
ਲੋ ਹੁਣ ਹੁਣ ਅਸੀਂ ਸ਼ੋ- ਦੋਨੇ ਜਣੇ ਚਾਚੀ ਵੀ ਬੁਲਾਓ। ਚਾਚੀ ਕਾ ਸਤਿ ਸ਼੍ਰੀ ਅਕਾਲ ਜੀ। ਅਲਾ ਫੇਰ ਦੇਖੇ ਪੈਰ ਅੱਗੇ ਲਾਉਂਦੀ ਹੈ ਕਟਾਈ ਖਾਣੀ ਦਾ ਮੈਂ ਤੈਨੂੰ।
ਤਾਂ ਵੀਡੀਓ ਬਣਾ। ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਿਆਣਾ ਕਾਕਾ,
ਜਿੱਦਣ ਅਸੀਂ ਜੋੜ ਜੀ ਸਾਹਿਬ ਨੂੰ ਗਏ ਆ, ਲੈ ਸ਼ੋ ਨਿਹਾਲ ਜੈਕਾਰਾ, ਸਰਦੀ ਹੋ ਗਈ ਆ।
ਸਤਿ ਸ੍ਰੀ ਅਕਾਲ।
ਠੀਕ
ਹੂੰ ਹਾਂ
ਬੋਲ। ਇਹਨੂੰ ਵੀ ਸਿਖਾਇਆ ਮੈਂ ਜੋਨੀ ਜੋਨੀ ਜੱਸ ਪਾਪਾ।
ਹਾਂ, ਮੇਰੇ ਕੋਲ ਪਾਪਾ ਦੇ ਨਾਮ ਤੇ ਜੋ ਮਰਜ਼ੀ ਕਰ ਲਾ, ਪਾਪਾ ਪਾਪਾ ਤਾਂ ਸਾਹ ਤੇ ਹੁੰਦੀ ਰਹਿੰਦੀ ਹੈ।
ਜੇ ਕਿੱਥੇ ਨੂੰ ਜਾਣਾ ਹੁਣ ਤਾਂ ਮੈਨੂੰ ਦੱਸ ਦੇ ਇੱਕ ਵਾਰ।
ਮਾਲਾ
ਅੱਛਾ ਬਸ ਮੈਂ ਪੁੱਛਦੀ ਨਹੀਂ ਮਾਲਾ ਕੌਣ ਆ, ਬਸ ਨਾਨਾ ਹੈ, ਮੈਂ ਹੋਰ ਕੋਈ ਨਹੀਂ।
ਚੱਲੀਏ ਵੀ ਮਾਲਾ ਨੂੰ ਫਿਰ,
ਨਾ ਨਾ।
ਚੱਲੀਏ ਮੇਰੇ ਪੁੱਤ।
ਨੂਰ, ਪਾਪਾ ਕਰ ਦੇ, ਪਾਪਾ ਕਰ ਦੇ, ਬੱਫੀ ਪਾ ਦੇ।
ਅੱਜ ਤਾਂ ਕੁਝ ਨਹੀਂ ਕਰਨਾ, ਅੱਜ ਨਹੀਂ ਕੁਝ ਵੀ ਕਰਨਾ ਤਾਂ।
ਪੁਲਿਸ ਬੱਫੀ ਪਾ ਜਾ।
ਪਾਪ ਕਾ ਜਾ ਚੱਲ।
ਅਸੀਂ ਸਾਰੇ, ਮੈਂ ਤੇ ਚਾਚੂ ਮਾਲਾ ਨੂੰ ਚੱਲੇ ਆ ਤੈਨੂੰ ਛੱਡ ਕੇ।
ਜਾਣਾ ਮੇਰੇ ਨਾਲ ਗੱਡੀ ਵਿੱਚ। ਕਿਆ ਕਹਿੰਦਾ ਤੂੰ?
ਆ ਕੱਲੀ ਬੋਲੀ ਜਾ।
ਇਹ ਵੀ ਕੁਝ ਬਣਾਈ ਫਿਰਦੀ ਹੈ ਪਲਾਨ ਜਾਂ ਕੁਝ ਹੈਂ।
ਪਿੱਛੇ ਨੂੰ ਦੇਖਦੀ ਐਨਕ ਲਾਈ ਵੀ ਆ।
ਚੱਲੀਏ ਫਿਰ ਸੁਖਵੀਰ, ਬਹੁਤ ਟਾਈਮ ਹੋ ਗਿਆ ਹੁਣ ਤਾਂ।
ਹਾਂ ਹਾਂ, ਚਲੋ ਚਲੋ ਚਲੋ।
ਹਾਂ ਚਲੋ ਵੀ ਚੱਲੀਏ।
ਉਹ ਵੀ ਗੈਸ ਤਾਂ ਚਲੋ।
ਲੈ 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 ਲੈ,
ਵੈਸੇ ਮੰਨਣ ਲੱਗ ਪਈ ਹੁਣ ਸੌਖਾ ਜਿਹਾ ਜਾਣੇ।
ਉਰੇ ਨਾ ਜਸਮੀਨ, ਇੱਕ ਗਰਮ ਚਾਹ ਵਾਲੀ ਬੋਤਲ ਹੋਣੀ।
ਤਰਮੋਸ਼
ਆਉਂਦੀ ਆ ਮੰਮੀ, ਹੈਗੀ ਆ ਤਿੰਨ ਚਾਰ
ਹੋਈ ਤੇ ਉਹ ਖੋ ਗਈ ਹੋਣੀ ਆ, ਲੱਭ ਕੇ ਭੇਜੂਗੇ। ਸਾਡੇ ਸੰਦੂਕ 'ਚ ਭਾਂਡੇ ਬਹੁਤ ਆ ਜਾਂਦੇ।
ਉਹ ਕਈ ਵਾਰ ਜਿਵੇਂ ਪੋਲਟਰੀ ਫਾਰਮ ਚ ਨੂੰ ਚਾਹ ਜਾਂਦੀ ਹੈ ਤਿੰਨ ਬੰਦੇ ਦੀ, ਤਾਂ ਉਹਨਾਂ ਨੂੰ ਬੜੀ
ਦੀਦੀ, ਤਿੰਨ ਪੰਨੇ ਬੜੇ ਪਏ
ਮੈਂ ਨਾ ਪੇਟੀ ਬੜੇ ਨੂੰ ਨਹੀਂ
ਬੋਤਲ ਚ ਪਾ ਕੇ ਭੇਜਣੀ ਪੈਂਦੀ।
ਵੇ ਥੋੜੇ ਥੋੜੇ ਫੋਨਾਂ ਚ ਦੇਖ ਕੇ
ਪਈ ਉਹ ਪਲਾਸਟਿਕ ਜਿਹੀ,
ਉਹ ਐਡੀ ਕਾ ਇਹ ਜਿੱਦਣ।
ਇੱਕ ਲੀਟਰ ਵਾਲੀ ਹੋਣੀ ਆ, ਦੇਖ ਲਓ ਜੇ ਹੈਗੀ ਤਾਂ ਠੀਕ ਆ, ਨਹੀਂ ਹੁਣ ਅੱਜ ਰੋਪੜ ਤੇ ਲੈ ਲੈਣੀ ਆਪਾਂ ਨੇ ਬਸ।
ਲੀਟਰ ਵਾਲੀ
ਪਲਾਸਟਿਕ ਦੀ ਆਉਣੀ, ਦੇਖ
ਚਲੋ ਕੋਈ ਨਾ।
ਤੇ ਹੁਣ ਖੇਤਾਂ 'ਚ ਤਾਂ ਜ਼ਰੂਰਤ
ਦੇਖ ਕੇ ਲੈਣੀ ਹਾਂ।
ਦੇਖ ਲਓ।
ਰਹਿੰਦੀ ਹੈ ਤੁਹਾਨੂੰ ਪਤਾ ਹੀ ਹੈ।
ਇਹ ਦੋ ਭਾਂਡੇ ਉਦੋਂ ਲੈ ਕੇ ਗਏ ਸੀ, ਦੋਵੇਂ ਗੱਡੀ 'ਚ ਮੋੜ ਲਿਆਏ।
ਕਿਆ ਭਾਂਡੇ ਆ ਉਹ ਟੀਫਨ ਨੇ।
ਨਾ
ਤੇ ਟੀਫਨ ਨੂੰ ਭਾਂਡੇ ਹੀ ਹੁੰਦੇ, ਹੋਰ ਕਿਆ ਹੁੰਦਾ ਉਹ?
ਇੱਕ ਟੀਫਨ ਤਾਂ ਇੱਕ ਉਹ ਡੋਲੀ ਵੀ ਮੇਰੀ ਖਾਣਾ।
ਕਹਿੰਦੀ ਦੇ ਦੋ ਲੱਭ ਕੇ ਲੈ ਕੇ ਜਾਣੇ, ਦੇ ਦੋ ਲੱਭ ਕੇ ਲੈ ਕੇ ਜਾਣੇ। ਰੋਲਾ ਪਾ ਕੇ ਖੜੇ, ਸਿਰੇ ਨਹੀਂ ਲਾਏ ਇਹਨਾਂ ਨੇ ਦੋਵਾਂ ਨੇ।
ਉਹ ਗੱਡੀ ਦੇ ਝੂਟੇ ਲੈਂਦੇ ਫਿਰਦੇ ਆ।
ਇਹ ਮੁੱਲ ਹੈ।
ਉਹ ਤਾਂ ਮੈਨੂੰ ਲੱਗਦਾ ਰਵਿੰਦਰ ਤਾਂ ਉੱਪਰ ਹੀ ਚੜਿਆ, ਐ ਹੀ ਆ ਗਿਆ ਵਾਪਸ।
ਆ ਫਿਰ।
ਆ ਉੱਥੇ ਨੂੰ ਜਾਣਾ ਸੀ ਨਾ ਉਹਨਾਂ ਨੇ ਮੰਡੀ ਚ ਨੂੰ ਵੀ ਢੇਰੀ, ਇਹ ਪਾਪਾ ਢੇਰੀਆਂ ਦਾ ਵੀ ਹਿਸਾਬ ਹੁੰਦਾ ਹੈ?
ਕਿਆ ਢੇਰੀ? ਹਾਂ ਦੱਸ, ਮੰਡੀ ਦੇ ਵਿੱਚ ਜਾ ਕੇ ਪੁੱਤ ਢੇਰੀ ਉਹ ਲੱਗਣੀ ਹੁੰਦੀ ਹੈ।
ਕਿਤੇ ਵੀ ਢੇਰੀ ਗੇਰ ਸਕਦੇ ਕਿ ਨਹੀਂ? ਨਹੀਂ, ਮੈਂ ਕਿਹਾ ਕਹਿੰਦੇ ਭਾਜੀ ਨੇ ਪੁੱਛਿਆ ਢੇਰੀ ਕਿੱਥੇ ਗੇਰਨੀ ਆ, ਕਿ ਲੱਗੀ ਵੀ ਨਹੀਂ, ਗੇਰਨੀ ਦੀ ਗੱਲ ਚੱਲਦੀ ਤੀ ਹਲੇ ਵੀ
ਢੇਰੀ ਕਿੱਥੇ ਲੱਗੀ ਵੀ ਹੈ?
ਆਹੋ ਫਿਰ।
ਮੈਨੂੰ ਦੱਸ ਆ ਕੇ ਵੀ ਕਿੱਥੇ ਲਾਉਣੀ ਆ ਕੇ।
ਵੀ ਢੇਰੀ ਕਿੱਥੇ ਲਾਉਣੀ ਹੈ, ਗੇਰ ਨਹੀਂ ਕਿਆ ਹੋਇਆ?
ਮੈਂ ਕਿਹਾ ਜਿੱਥੇ ਮਰਜ਼ੀ ਲਾ ਲਵੇ, ਮੈਂ ਕਿਹਾ ਕਹਿੰਦੇ ਐ ਨਹੀਂ ਹੁੰਦਾ ਹੁੰਦਾ ਹੈਗਾ।
ਹਾਂ ਨਾ, ਉੱਥੇ ਅਲੱਗ-ਅਲੱਗ ਲੋਕ ਨੇ, ਅਲੱਗ-ਅਲੱਗ ਆੜਤੀ
ਤੇ ਆਏ ਨਾ।
ਆਪਣੇ ਆਪਣੇ ਆੜਤੀ ਅਲੱਗ ਅਲੱਗ
ਹੈ।
ਹਾਂ
ਆਈ।
ਹਾਂ, ਕਿਹੜੇ ਆੜਤੀ ਕੋ ਕਿੱਥੇ ਜੇ ਲਾਉਣੀ ਢੇਰੀ, ਉਹ ਲਵਾਉਂਦਾ ਹੁੰਦਾ ਕਹਿ ਕੇ।
ਹਾਂ,
ਕਹਿੰਦੇ ਢੇਰੀ।
ਹੂੰ।
ਜਿਹੜਾ ਆਪਣਾ ਆੜਤੀ ਹੋਵੇ।
ਮੈਂ ਕਿਤੇ ਮੈਨੂੰ ਬੇਵਕੂਫੇ ਬਣਾਉਂਦੇ, ਮੈਂ ਕਿਹਾ ਮੈਂ ਪੂਰੀ ਇਨਫੋਰਮੇਸ਼ਨ ਲਵਾਂਗੀ ਪਹਿਲਾਂ ਵੀ ਕਿਆ ਗੱਲ ਤੀ।
ਢੇਰੀਆਂ ਆ ਨਾ, ਢੇਰੀ ਤਾਂ ਇਹਨੂੰ ਕਹਿੰਦੇ ਨਾ ਜਿੱਥੇ ਆਪਣੇ ਆੜਤੀ ਹੋ ਗਏ ਨੇ ਵੀ ਜਗ੍ਹਾ ਕਿੱਥੇ ਆ।
ਹਾਂ।
ਜੀ ਕਿੱਥੇ ਕਿਸੇ ਦੀ ਗਰੀਬੀ ਹੈ, ਕਿੱਥੇ ਢੇਰੀ ਲਾ ਕੇ।
ਹਾਂ, ਦੋ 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 ਤਾਂ ਆ ਗਏ, ਇਹ ਦੋ ਆ ਗਏ, ਰੱਖ ਦੋ।
ਤੇ ਮੈਂ ਦੁੱਧ ਪਾਇਆ, ਉਹ ਨਹੀਂ ਜੇ ਮਿਲਣਾ, ਇੱਕੇ ਹੋਰ ਮਿਲਣਾ।
ਉਹਦੇ ਲਈ ਸਪੈਸ਼ਲ ਫੇਰ ਆਉਣਾ ਪਊਗਾ ਹੈ।
ਨਹੀਂ ਨਹੀਂ, ਉਹ ਆਉਣਾ ਮਕੈਨਿਕ ਸਾਹਿਬ ਨੇ।
ਕੋਈ ਨਾ।
ਕਰੰਟ ਮਾਰਦਾ ਨਾ ਜਿਹੜੀ ਚੀਜ਼, ਉਹ ਫਿਰ ਮਕੈਨਿਕ ਸਾਹਿਬ ਜਦ ਆ ਜਾਣ ਫਿਰ ਭੇਜ ਦਿਓ।
ਨਹੀਂ, ਉਹ ਦਿਖਾਣਾ ਸੱਚੀ, ਉਹ ਤਾਂ ਲਾਵਾਂ।
ਦਿਖਾਉਣਾ ਹੈ।
ਕਿਆ?
ਕੂਲਰ।
ਕੋਈ ਚੀਜ਼
ਨਹੀਂ, ਉਹ ਤਾਂ ਬਹੁਤ ਪਿਆ ਪਿਆ, ਉਹ ਖਰਾਬ ਹੈ, ਧੋ ਕੇ ਸਭ ਦਿਖਾਉਂਗੇ।
ਧੋ ਕੇ ਦਿਖਾਉਂਗੇ।
ਕਿਆ ਚੀਜ਼ ਹੈ?
ਕੂਲਰ।
ਤੇ ਕੂਲਰ ਨੂੰ ਕਿਆ ਹੋ ਗਿਆ?
ਕਰੰਟ ਮਾਰਦਾ, ਕਰੰਟ।
ਕਰੰਟ ਮਾਰਦਾ, ਠੀਕ ਕਰਾਓ, ਮਿਸਤਰੀ ਨੂੰ ਬੁਲਾ ਕੇ।
ਜੀ, ਤੁਸੀਂ ਮੇਰੇ ਯਾਦ ਕਰਾਇਆ, ਸ਼ਾਇਦ ਮੇਰੇ ਵੀਰ ਜੀ ਨੇ ਅੱਜ ਸ਼ਾਇਦ ਸਾਨੂੰ ਰੋਪੜ ਨਿਕਲਣਾ, ਮੈਂ ਕੂਲਰ ਦੇ ਕੇ ਆਉਣਾ ਨਵਾਂ।
ਆਹ ਦੇਖ ਲੈ ਲੈ ਹੈਂ।
ਨਹੀਂ, ਇਹਨਾਂ ਨੇ ਯਾਦ ਕਰਾਤਾ ਸੱਚੀ, ਜਿਹੜਾ ਆਪਣਾ ਕੂਲਰ ਹੈ ਨਾ, ਉਹ ਤਾਂ ਹੁਣ ਬਾਹਲਾ ਹੀ ਬੁਰਾ ਹਾਲ ਹੋਇਆ ਪਿਆ, ਉਹ ਤਾਂ ਤਾਰ ਨੂੰ
ਹਾਂ।
ਜੇ ਨਾ ਮੰਮੀ ਨੂੰ ਕੋਈ ਕਹਿ ਵੀ ਦੇਵੇ ਤੈਨੂੰ ਕੂਲਰ ਲਿਆ ਦਿੰਦੇ ਆ, ਖੁਸ਼ ਹੋ ਜਾ, ਮੰਮੀ ਨੇ ਕਹਿਣਾ ਨਾ, ਮੇਰੇ ਕੋਲ ਹਲੇ ਪਿਆ ਨੇ, ਉਹ ਸਾਰ ਲੈਣ ਤੋਂ ਫੇਰ ਲਿਆਉਂਗੇ।
ਇਹੀ ਹੁੰਦਾ ਸਿਆਣਿਆਂ ਦਾ ਕੰਮ ਪੁੱਤ।
ਇਹ ਜੈਸਮੀਨ ਪੁੱਤ ਇਹਨਾਂ ਨੂੰ
ਮੈਂ ਉਹੀ ਗੱਲ
ਇਹੀ ਹੁੰਦਾ ਸਿਆਣਿਆਂ ਦਾ ਕੰਮ, ਜਿਨ੍ਹਾਂ ਨੇ ਵਕਤ ਕੱਟੇ ਪਏ ਹੁੰਦੇ ਉਹਨਾਂ ਨੂੰ ਪਤਾ ਹੁੰਦਾ ਸਾਰਾ ਕੁਝ।
ਤਾਂ ਹੀ ਤਾਂ ਮੈਂ ਗੱਲ ਕਹੇ ਮੰਮੀ ਨੇ ਕਹਿਣਾ ਪਹਿਲਾਂ ਆਪ ਖਰਾਬ ਹੋ ਲੈਣ ਦੋ, ਜੇ ਸੁਧਰ ਨਹੀਂ ਸਕਦਾ ਫੇਰ ਲੈ ਕੇ ਆਉਂਗੀ।
ਮੈਂ ਪੱਖੇ ਨੀ ਵੇਚਦੀ, ਤਿੰਨ ਚਾਰ ਪੱਖੇ ਆ।
ਹਾਂ, ਬੰਦਾ ਜਿੰਨਾ ਮਰਜ਼ੀ ਬੜਾ ਹੋ ਜਾਵੇ, ਪਰ ਉਹ ਆਪਣੇ ਪਿਛਲੇ ਦਿਨ ਨਹੀਂ ਭੁੱਲਦਾ ਹੁੰਦਾ।
ਮੈਨੂੰ ਕਹੀ ਗਏ ਨਵੇਂ ਲੈਣੇ ਪੱਖੇ, ਨਹੀਂ ਮੈਨੂੰ ਜ਼ੋਰ ਪਾ ਕੇ ਕਹਿੰਦੇ ਇਹੀ ਸਰਵਾ ਕਰ ਲਿਆ।
ਕਹਿੰਦੇ ਹਜ਼ਾਰ ਰੁਪਏ ਲੱਗਣਾ ਈ ਪੱਖੇ ਪਰ।
ਕਿਤੇ ਦਸ ਹਜ਼ਾਰ ਲਾਉਣਾ, ਕਿਤੇ ਹਜ਼ਾਰ ਕਾ ਸਰ ਜਾਣਾ।
ਕਹਿੰਦਾ ਪੰਜ ਸੌ, ਮੈਂ ਕਿਹਾ ਪੰਜ ਸੌ ਨਹੀਂ ਪੈਣਾ, ਉਹਨੂੰ ਦੋ ਹਜ਼ਾਰ ਦਾ ਆਉਣਾ।
ਹਾਂ, ਹੁਣ ਤਾਂ ਪੱਖੇ ਨੇ।
ਅਰਵਿੰਦਰ ਕਹਿੰਦਾ ਪੰਦਰਾਂ ਸੌ ਦਾ ਪੱਖਾ ਆਉਣਾ ਹੈ। ਪਾਪਾ ਜੀ ਬੋਲੇ ਪੰਦਰਾਂ ਸੌ ਦਾ, ਅਸੀਂ ਸਾਰੇ ਚੰਬੜੇ ਪੰਦਰਾਂ ਸੌ ਦਾ ਆਉਣਾ ਨੀ। ਕਹਿੰਦੇ ਮੈਂ ਪਿਛਲੇ ਸਾਲ ਲੈ ਕੇ ਆਇਆ ਤਾਂ। ਪਾਪਾ ਜੀ ਕਹਿੰਦੇ ਤਾਂ ਹੀ ਨਹੀਂ ਸਾਲ ਚੱਲਿਆ ਉਹ।
ਕਿਹੜੇ ਪੱਖੇ ਦੀ ਗੱਲ ਆ?
ਫਰਾਟਾ ਪੱਖਾ।
ਜਿਹੜੇ
ਉਹ ਤਾਂ ਇੰਨੇ ਕੁ ਦਾ ਹੀ ਆ, ਦੋ ਹਜ਼ਾਰ ਤੱਕ ਦਾ ਹੀ ਆ।
ਦੋ ਹਜ਼ਾਰ ਹੈਗਾ ਨਾ, ਅਸੀਂ ਵੀ ਆਹੀ ਕਹਿੰਦੇ ਤੇ।
ਹਾਂ।
ਅਸੀਂ ਵੀ ਕਹਿੰਦੇ ਤੇ ਵੀ ਦੋ ਹਜ਼ਾਰ ਦਾ।
ਕਿਹੜੀ ਬੋਤਲ ਦੇਖਾਂ? ਆਓ ਆਪਣੀ ਜਦੋਂ ਪਛਾਣੇ
ਮੈਂ ਜੱਗੀ ਨੇ ਪਤਾ ਨਹੀਂ ਆ ਬਦਲਤਾ ਹੈ ਕਿਆ ਕਰਤਾ।
ਨਹੀਂ ਨਹੀਂ, ਇਹ ਪਹਿਲਾਂ ਹੀ
ਉੱਪਰ ਤੇ ਨਾ ਥੋੜਾ ਢੱਕਣ ਚਿੱਬਿਆ ਹੋਇਆ ਉਹਦਾ।
ਦੇਖਾ ਤਾਂ ਪਤਾ ਹੋਈ।
ਭਾਈ ਤੁਸੀਂ ਆਪੇ ਹੀ ਲੱਗ ਦੋ ਇਹ
ਕੋਈ ਨਾ, ਕੋਈ ਨਾ।
ਦੇਖ ਲਓ ਟਰਾਈ ਕਰਕੇ।
ਵਾ ਕਿਆ ਦੇਖ।
ਦੇਖੋ ਨਾ।
ਉਹ ਢੱਕਣ ਦੀ ਗੱਲ ਕਰਦੀ ਜਿਹੜਾ ਹੱਥ ਨਾਲ ਪੁੱਤ।
ਹਾਂ, ਹੈਗਾ ਇੱਕ ਸਾਈਡ ਜੀ।
ਹਾਂ।
ਆਹਾ ਚੀਜ਼।
ਹਾਂ।
ਆ ਗੱਬੇ।
ਨਾ ਨਾ, ਆਲੇ ਦਾਲੇ ਆਲੇ ਦਾਲੇ।
ਦੇਖ ਲਓ ਚੈੱਕ ਕਰਕੇ, ਇਹੀ ਹੈ ਕਿ ਹੋਰ ਆ ਕੋਈ?
ਨਾ ਮੈਂ ਤੇ
ਲੈ ਜਾਓ ਕੋਈ ਨਾ, ਜੇ ਕੋਈ ਗੜਬੜ ਅਸੀਂ ਲੈਣਾ।
ਛੱਡੋ
ਨਹੀਂ, ਸੈੱਟ ਨਹੀਂ ਹੈ।
ਬਾਹਰ
ਇਹ ਹੋਰ ਮੇਰੀ ਗੱਲ ਸੁਣਾ, ਜਿਹੜੀ ਆਪਣੀ ਵਾਲੀ ਤੇ ਉਹਦਾ ਨਾ ਢੱਕਣ
ਹਾਂ, ਇਹ ਉਹੀ ਹੋ ਸਕਦਾ ਚੀਜ਼।
ਚੇਂਜ ਹੋਇਆ ਹੋਇਆ ਜੀ।
ਉਹ ਭਾਈ ਉੱਧਰ ਭੈਣਾਂ
ਹਾਂ।
ਚੱਲ ਫੇਰ ਆ ਜੂਗੀ, ਰੱਖ ਦੋ।
ਕੋਈ ਗੱਲ ਨਹੀਂ।
ਮਾਸੀ ਜੀ।
ਖੜੀ ਜਾ ਫਿਰ।
ਮਾਸੀ ਭਾਣਜੀ।
ਚੇਂਜ ਹੋਇਆ ਨਹੀਂ ਹੈਗਾ ਢੱਕਣ।
ਉਹ ਲੜੀ ਜਾਂਦੀਆਂ ਵੀ ਕਹਿੰਦੀ ਉਹਨੂੰ ਕਿਉਂ ਹੱਥ ਲਾਉਂਦੀ।
ਇਹ ਨਹੀਂ ਹੈ।
ਦੀਦੀ, ਆਹ ਪੱਲਾ ਹੋਰ ਲਿਆ ਦੋ ਬਲੈਕ ਕਲਰ ਦਾ।
ਗਿਆ ਹੋਇਆ ਉਹ ਕਹਿੰਦੇ।
ਅੱਛਾ ਅੱਛਾ।
ਮੈਂ ਕਿਹਾ ਫੇਰ ਆ ਜੂਗੀ ਕੋਈ।
ਇੱਕ ਕਹਿ ਲੈ ਗਈ ਵੇ ਨਾ।
ਅਰੇ ਸਹੀ ਨਹੀਂ ਬੈਠੇ।
ਹਾਂ।
ਉਹ ਦੂਜੇ ਨਾਲ ਦੀ ਬੋਤਲ ਨਾਲ ਚੇਂਜ ਹੋ ਗਿਆ।
ਚੇਂਜ ਹੋਇਆ ਹੋਇਆ।
ਹੋਇਆ ਵਾ ਹੋਣਾ।
ਕੋਈ ਨਾ ਫੇਰ।
ਮੈਨੂੰ ਤਾਂ ਐ ਹੋਇਆ, ਮੈਂ ਕਿਹਾ ਵੀ ਜਿਹੜੀ ਤੁਹਾਡੀ ਬੋਤਲ ਆਈ ਹੈ, ਸਾਡੀ ਬੋਤਲ ਸਟੀਲ ਦੀ ਅ, ਪਿੱਛੇ ਨਾ ਇਹ ਇਹ ਜਿਹੜਾ ਦੂਆ ਆਹ ਇਹਦਾ ਉਹ ਹੈ।
ਪਿੱਤਲ ਦੇ ਦਾ।
ਉਹ ਮਾਮੇ ਕੀ ਬੋਤਲ ਨਾਲ
ਮੈਂ ਕਿਹਾ ਉਹਦੇ ਕਾ ਬਦਲ ਗਈ ਸਾਡੇ ਮਾਮੇ ਨਾਲ ਗੱਲ।
ਹਾਂ, ਉਹਨਾਂ ਨਾਲ।
ਸਾਡੇ ਮਾਮੇ ਨਾਲ, ਇਹਨਾਂ ਦੇ ਭਾਈਆਂ ਨਾਲ।
ਆਹੋ ਵੀ ਮੈਂ ਉਹੀ ਕਹਿੰਦੀ ਵੀ ਮਾਮੇ ਅਗਲੇ ਕਿ ਬਦਲ ਗਈ ਉਹ ਬੋਤਲ, ਸਾਡੇ ਨਾ ਹੇਠਾਂ ਉਹ ਉਹ ਨਹੀਂ ਆਈ। ਮੈਂ ਕਿਹਾ ਉਹਦੇ ਬੱਟੇ ਆ ਆ ਗਈ ਹੋਣੀ, ਮੈਂ ਤਾਂ ਇਹ ਸਮਝਦੀ ਹਾਂ।
ਉਹ ਤਾਂ ਨਾ ਜਿੱਦਾਂ ਮੈਨੂੰ ਲੱਗਦਾ ਤੂੜੀ ਮੱਕੀ ਦੇ ਉਹ ਲੈ ਕੇ ਆਏ ਕਚੌਰੀਆਂ, ਉਦੋਂ ਲੈ ਗਏ।
ਉਹ ਫਿਰ ਚਾਹ ਇੱਧਰ ਨੂੰ ਲਿਆਏ ਤਾਂ ਮੁੰਡਾ ਬਣਾ ਕੇ ਬੋਤਲ।
ਤੇ ਇਹ ਤਾਂ ਬੋਤਲ ਆ ਗਈ, ਮੈਂ ਕਹਿੰਦੀ ਵੀ ਸਾਡੇ ਦੀ ਬੋਤਲ ਜਿਹੜੀ ਉੱਥੇ
ਹਸਪੀਟਲ ਨੂੰ ਗਈ ਤੇ ਜਦ ਬਦਲ ਗਈ।
ਮੈਂ ਕਹਿੰਦਾ ਉਹਦੇ ਬੱਟੇ ਆ ਆ ਗਈ ਹੋਣੀ ਵੀ ਉਹ ਉੱਧਰ ਬਦਲ ਗਈ ਹੋਣੀ ਆ।
ਨਹੀਂ, ਉਹਨਾਂ ਕੋਲ ਤਾਂ ਕੋਈ ਨਹੀਂ ਹੈਗੀ ਹੁਣ ਨਾ ਸਾਡੇ ਕੋਲ।
ਪਿੱਤਲ ਦਾ ਹੇਠਾਂ।
ਮੈਂ ਵੀ ਖਾਧਾ।
ਉਹ ਚਲੋ, ਸਭ ਚ ਪਾਣੀ ਗਰਮ ਹੋਣੇ ਆ, ਚਾਹ ਗਰਮ ਹੋਣੀ ਆ।
ਹਾਂ, ਚਾਹ ਪਾਣੀ ਪਾਉਣਾ।
ਮਾਚੀ।
ਚੱਲ ਫਿਰ ਵੀ ਚੱਲੀਏ ਫਿਰ।
ਹਾਂ ਹਾਂ।
ਇਹਦਾ ਢੱਕਣ ਬਦਲਿਆ ਵਾ।
ਮਾਚੀ ਦਾ ਪੱਪ ਕਰ ਲਿਆ।
ਲੈ ਜੈਸਮੀਨ, ਆ ਟਿਫਨ ਵੀ ਵਿਹਲਾ ਕਰਕੇ ਦੇ।
ਬਈ ਹੁਣੇ ਦੇ ਦੇ ਟਿਫਨ ਵਿਹਲਾ ਕਰਕੇ।
ਦੀਦੀ ਕਰੀ।
ਲਾਲ ਵਾਲਾ ਟਿਫਨ ਕਿੱਥੇ?
ਸ਼ੁਭਰੀਤ ਨੇ ਕਿੱਥੇ ਗਏ?
ਗੱਡੀ ਚ ਪਿਆ ਅੰਨੇ ਕਾਸੇ ਚ ਵੀ ਪਾ ਦੇ।
ਇਹਦੇ ਨਾਲ ਦੀ ਕਿੱਥੇ ਗਏ ਸੀ ਉਹਨੇ?
ਸ਼ੁਭਰੀ ਤੋਂ ਰੱਖਤੀ ਉਹ ਰੱਖ।
ਡੋਲੀ ਉਹਦੇ ਕੋਲ ਜੀ।
ਭਾਂਡੇ ਪਿੱਛੇ।
ਬਦਲਿਆ ਬਾਈ ਯਾਰ।
ਬਦਲਿਆ ਹੋਇਆ ਚੇਂਜ।
ਬਦਲਿਆ, ਚੇਂਜ ਹੋਇਆ ਬਾਈ।
ਆਦਰ ਤਾਂ ਦੇ ਮਾਸੀ, ਉਹਨੇ ਅੱਖ ਮੂੰਹ ਚ ਮਾਰ।
ਸ਼ੁਭਰੀ ਤਾਂ ਉਰੇ।
ਉਹਦੇ ਨੱਕ ਨਹੀਂ ਛੇੜਦੀ।
ਮੇਰਾ ਜੋਨਾ ਕਾਕਾ।
ਮਾਲਾ ਨੂੰ ਚੱਲੀਏ ਨੂਰ।
ਐ ਮੇਰੇ ਜੋਨੇ ਕਾਕੇ।
ਕਿਤੇ ਨੂੰ ਵੀ ਜਾਣਾ, ਕਿੱਥੇ ਚੱਲੇ ਮਾਲਾ ਨੂੰ? ਚਲੋ ਹੁਣ ਚੱਲਦੇ ਨਹੀਂ, ਚਲੋ ਹੁਣ।
ਚਲੋ ਹੁਣ ਨਿਕਲੋ।
ਉੱਥੇ ਅਸੀਂ ਆਹ ਇੱਥੇ ਪਹੁੰਚੇ ਮਾੜੇ ਜਿਹੇ ਇੱਧਰ ਨੂੰ ਪਨੇ ਵਾਲੀ ਸਾਈਡ ਨੂੰ, ਮਾਲਾ ਤਾਂ ਆਇਆ ਨਹੀਂ ਕਹਿੰਦੀ, ਮਾਲਾ ਤਾਂ ਆਇਆ ਨਹੀਂ ਆਪਣੇ ਆਪ ਚ ਦੇਖੇ।
ਪੂਰੇ ਪਾਸੇ ਜਾਣ ਲੱਗੇ ਵੇ ਬਾਲਾ ਪਹੁੰਚੇ ਨਹੀਂ।
ਹਾਂ।
ਇੱਕ ਡੱਬਾ ਮੈਂ ਕਹਿੰਦੀ ਪਲਾਸਟਿਕ ਦਾ ਟਿਫਨ ਦਾ ਵਿੱਚੇ ਪਿਆ ਗੱਡੀ ਦੇ ਹਨਾ।
ਹਾਂ।
ਆਹ ਕਦ ਕੱਢ ਲਿਆ ਤੇ?
ਕਿਆ ਕਦ?
ਆਹ ਟਿਫਨ।
ਇਹਦੇ ਚ ਉਹ ਨਹੀਂ ਤਾਂ ਆਇਆ ਹੈਗਾ ਕਰੇਲੇ।
ਇਹ ਮੇਰੀ ਮਿਹਰਬਾਨੀ ਹੈ ਮੇਰੀ।
ਕੱਲ ਕੱਢ ਲਿਆ ਤਾਂ ਵਿੱਚ ਦੇ ਤੈਨੂੰ।
ਕੱਲ।
ਬਸ ਉਹ ਥੋੜੀ ਜਿਹੀ ਮਿਹਰਬਾਨੀ ਅੱਗੇ ਨਹੀਂ ਵਧੀਆ, ਉਹੀ ਨਹੀਂ ਕੱਢ ਹੋਇਆ।
ਦਿਖਿਆ ਹੀ ਨਹੀਂ ਉਹ ਮੈਨੂੰ।
ਲੈ ਉਹ
ਕੋਈ ਨਾ।
ਪਾਇਆ ਵਾ ਮੈਂ ਪਿੱਛੇ ਜਿਹੜੀਆਂ
ਜਾਣ ਕੇ ਕਹਿਣੀ ਆ ਮੈਂ ਦੀਦੀ ਨੂੰ।
ਮੰਮੀ ਦੇ ਕਾਰਨਾਮੇ ਆ।
ਜਿੱਦਣ ਕੱਲ ਗਈ ਨਹੀਂ ਆਪਾਂ ਪਰਸੋਂ, ਮੈਂ ਵਿੱਚ ਦਾ ਪੈਣਾ ਜ਼ਰੂਰ ਦੇ ਤੇ ਮੈਂ ਫਿਰ ਵਿੱਚ ਪਾ ਦਿੰਦੇ।
ਉਹ ਚਲੋ ਕੋਈ ਨਾ।
ਜੇਬਾਂ ਦੇ ਵਿੱਚ ਰੱਖ ਦੇ ਤੇ ਮੈਂ ਦੋਹੇ ਇਹ ਪਤਾ ਹੀ ਨਹੀਂ ਕੱਢ ਲਿਆ।
ਚੱਲੀਏ ਬਈ।
ਚਲੋ ਚਲੋ।
ਚੱਲ ਬਈ, ਚਲੋ ਬਈ।
ਚਲੋ ਠੀਕ ਹੈ ਭੈਣ ਜੀ, ਧਿਆਨ ਰੱਖਿਓ ਆਪਣਾ।
ਚਲੋ ਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ।
ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਵਲੋਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।